Daily Rabta TV ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਇੱਕ ਵੱਡਾ ਸਕੈਂਡਲ ਆ ਮੋਹਾਲੀ ਨਗਰ ਨਿਗਮ ਦੇ ਵਿੱਚ। ਮੋਹਾਲੀ ਨਗਰ ਨਿਗਮ ਵੱਲੋਂ ਠੇਕੇਦਾਰ ਮਨਜੀਤ ਸਿੰਘ ਨੂੰ ਅਵਾਰਾ ਪਸ਼ੂਆਂ ਨੂੰ ਫੜਨ ਦਾ ਠੇਕਾ ਦਿੱਤਾ ਜਾਂਦਾ ਹੈ। ਅਵਾਰਾ ਪਸ਼ੂ ਜੇਕਰ ਉਹ ਫੜ ਕੇ ਗਊਸ਼ਾਲਾ ਦੇ ਵਿੱਚ, ਜੋ ਦੌਂ ਦੇ ਨੇੜੇ ਆ ਗਊਸ਼ਾਲਾ ਸਰਕਾਰੀ ਨਗਰ ਨਿਗਮ ਦੀ, ਜੇਕਰ ਉਹਦੇ ਵਿੱਚ ਉਹ ਬਾਹਰੋਂ ਪਸ਼ੂ ਫੜ ਕੇ ਛੱਡਦਾ ਤਾਂ 950 ਰੁਪਈਆ ਇੱਕ ਪਸ਼ੂ ਬਦਲੇ ਮਿਲਦਾ ਹੈ। ਪਰ ਉਸਨੇ ਹੇਰਾਫੇਰੀ ਕੀ ਕੀਤੀ? ਉਸਨੇ ਕੁਝ ਉਹਨਾਂ ਨੌਜਵਾਨਾਂ ਨੂੰ ਲੇਬਰ ਤੇ ਰੱਖਿਆ, ਦਿਹਾੜੀ ਤੇ ਰੱਖਿਆ, ਜਿਨ੍ਹਾਂ ਨੌਜਵਾਨਾਂ ਦੇ ਖੁਦ ਪਸ਼ੂ ਮੋਹਾਲੀ ਸ਼ਹਿਰ ਦੇ ਵਿੱਚ ਚਰਦੇ ਨੇ, ਭਾਵੇਂ ਉਹ ਮੱਝਾਂ ਹੋਣ, ਭਾਵੇਂ ਗਾਵਾਂ ਹੋਣ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਪਸ਼ੂ ਖੁੱਲ੍ਹੇ ਤੌਰ ਤੇ ਚਾਰੋ, ਤੁਹਾਡੇ ਤੋਂ ਕੋਈ ਪੈਸਾ ਨਹੀਂ ਲਵਾਂਗਾ, ਪਰ ਜੋ ਤੁਸੀਂ ਮੇਰੇ ਨਾਲ ਕੰਮ ਕਰੋਗੇ ਉਸ ਦੀ ਤੁਹਾਨੂੰ ਜੋ ਮਜ਼ਦੂਰੀ ਆ ਜਾਂ ਕਹਿ ਲਓ ਮਹੀਨੇ ਦੀ ਤਨਖਾਹ ਮੈਂ ਨਹੀਂ ਦੇਵਾਂਗਾ। ਦੋ ਨੌਜਵਾਨਾਂ ਨੂੰ ਇਸ ਮਾਮਲੇ ਦੇ ਵਿੱਚ ਉਲਝਾਇਆ ਗਿਆ। ਹੁਣ ਨੌਜਵਾਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਨਾਲ ਵੱਡੀ ਠੱਗੀ ਲੱਗੀ ਆ। ਉਹਨਾਂ ਨੌਜਵਾਨਾਂ ਨੇ ਬਿਆਨ ਦਿੱਤੇ ਨੇ, ਮਾਮਲਾ ਵਿਜੀਲੈਂਸ ਕੋਲ ਵੀ ਪਹੁੰਚ ਗਿਆ। ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਹੈ ਕੇਸਰ ਸਿੰਘ ਨੇ। ਕੇਸਰ ਸਿੰਘ ਦੇ ਬਿਆਨ ਭਾਵੇਂ ਵਿਜੀਲੈਂਸ ਨੇ ਅਜੇ ਨਹੀਂ ਲਏ, ਪਰ ਇੱਕ ਨੌਜਵਾਨ ਦੇ ਬਿਆਨ ਜ਼ਰੂਰ ਵਿਜੀਲੈਂਸ ਨੇ ਦਰਜ ਕਰ ਲਏ ਨੇ। ਨਗਰ ਨਿਗਮ ਦੇ ਅਧਿਕਾਰੀਆਂ ਨੇ ਅੱਖਾਂ ਮੂੰਦ ਰੱਖੀਆਂ ਨੇ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਦੱਸਿਆ ਗਿਆ ਕਿ ਅਵਾਰਾ ਪਸ਼ੂਆਂ ਦੀ ਇਸ ਤਰ੍ਹਾਂ ਦੀ ਸਮੱਸਿਆ, ਤਾਂ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਅਸੀਂ ਤਾਂ ਠੇਕਾ ਦਿੱਤਾ ਗਿਆ, ਦੇ ਦਿੱਤਾ ਹੈ ਔਰ ਠੇਕੇਦਾਰ ਸਹੀ ਕੰਮ ਕਰਦਾ ਹੋਣਾ। ਇੱਕ ਸਵਾਲ ਹੁਣ ਇਹ ਵੀ ਆ ਕਿ 2-2.5 ਸਾਲ ਹੋ ਗਏ ਠੇਕਾ ਦਿੱਤੇ ਨੂੰ, ਉਸ ਮੌਕੇ ਪਸ਼ੂਆਂ ਦੀ ਮੋਹਾਲੀ ਦੇ ਵਿੱਚ ਕਿੰਨੀ ਗਿਣਤੀ ਸੀ, ਹੁਣ ਕਿੰਨੀ ਹੈ? ਜੇਕਰ ਪਾਲਤੂ ਜੋ ਡੰਗਰ ਨੇ ਉਹਨਾਂ ਦੀ ਗਿਣਤੀ ਦੇਖੀ ਜਾਵੇ, ਉਹ ਲਗਾਤਾਰ ਵਧ ਰਹੀ ਹੈ ਤੇ ਜੋ ਅਵਾਰਾ ਪਸ਼ੂ ਨੇ ਉਹ ਵੀ ਮੋਹਾਲੀ ਦੇ ਵਿੱਚ ਤੁਹਾਨੂੰ ਫਿਰਦੇ ਆਮ ਨਜ਼ਰ ਆਉਣਗੇ। ਭਾਵੇਂ ਕਿ ਇਹ ਅਵਾਰਾ ਪਸ਼ੂ ਨਹੀਂ, ਇਹਨਾਂ ਦੇ ਬਕਾਇਦਾ ਮਾਲਕ ਨੇ। ਚਰਾਂਦ ਦੇ ਤੌਰ ਤੇ ਮੋਹਾਲੀ ਦੇ ਵੱਡੇ ਪਾਰਕਾਂ ਨੂੰ ਜਾਂ ਫਿਰ ਜਿਹੜੇ ਬਰਸਾਤੀ ਨਾਲੇ ਨੇ ਉਹਨਾਂ ਨੂੰ ਵਰਤਿਆ ਜਾਂਦਾ ਹੈ। ਜੋ ਪੂਰਾ ਗੋਲਮਾਲ ਆ, ਜੋ ਗੋਰਖ ਧੰਦਾ, ਉਹਦੇ ਬਾਰੇ ਤੁਸੀਂ ਖੁਦ ਸੁਣੋ ਕੇਸਰ ਸਿੰਘ ਤੋਂ ਜਾਂ ਫਿਰ ਜਿਨ੍ਹਾਂ ਨੌਜਵਾਨਾਂ ਨੇ ਇਸ ਮਾਮਲੇ ਦੀ ਸ਼ਿਕਾਇਤ ਕੀਤੀ ਆ ਉਹਨਾਂ ਕੋਲੋਂ।
ਮੈਂ ਨਾ ਸ਼ਿਕਾਇਤ ਕੀਤੀ ਸੀ ਵੀ ਨਗਰ ਨਿਗਮ ਦੇ ਜਿਹੜਾ ਦਫ਼ਤਰ ਦੇ ਵਿੱਚ ਜਿਹੜੇ ਵੱਡੇ ਵੱਡੇ ਘਪਲੇ ਹੋਏ ਹੈ, ਜਿਵੇਂ ਅਵਾਰਾ ਪਸ਼ੂ ਨੂੰ ਫੜਨ ਦਾ ਠੇਕਾ ਦਿੱਤਾ ਹੈ, ਭਾਵੇਂ ਉਹ ਠੇਕਾ ਦਿੱਤਾ ਹੋਇਆ ਸ਼ਰਤਾਂ ਦੇ ਅਧੀਨ, ਕਿਸੇ ਵੀ ਸ਼ਰਤ ਨੂੰ ਠੇਕੇਦਾਰ ਅਫਸਰਾਂ ਦੀ ਮਿਲੀ ਭੁਗਤ ਨਾਲ ਪੂਰਾ ਨਹੀਂ ਕਰ ਰਿਹਾ ਅਤੇ ਅਵਾਰਾ ਪਸ਼ੂ ਜਿਹੜੇ ਉਹ ਸਗੋਂ ਉਹ ਛੱਡਣ ਦੀ ਬਜਾਏ, ਸੌਰੀ, ਫੜਨ ਦੀ ਬਜਾਏ ਉਹ ਉਹਨਾਂ ਤੋਂ ਪੈਸੇ ਬਟੋਰੇ ਇਕੱਠੇ ਕਰ ਰਹੇ ਹੈ ਵਿਦ ਅਫਸਰ, ਅਫਸਰ ਨਾਲ ਮਿਲੇ ਹੋਏ ਹੈ। ਮੈਂ ਹੁਣ ਪਿਛਲੇ ਸਮੇਂ ਦੇ ਵਿੱਚ ਸ਼ਿਕਾਇਤ ਕੀਤੀ ਸੀ ਅਤੇ ਮੈਂ ਰੋਜ਼ ਹਰ ਰੋਜ਼ ਇੱਧਰੋਂ ਉੱਧਰੋਂ ਵੀਡੀਓ ਪਾ ਰਿਹਾ ਉਹਨਾਂ ਨੂੰ ਡੰਗਰ ਫਿਰਦਿਆਂ ਦੀ, ਉਹਨਾਂ ਨੂੰ ਮਤਲਬ ਮਜਬੂਰ ਕਰ ਦਿੱਤਾ ਮੈਂ।
ਤੇ ਮਜਬੂਰ ਕਰ ਦਿੱਤਾ। ਤੇ ਉਹ ਜਦੋਂ ਡੰਗਰ ਫੜਨ ਗਏ ਕੁੰਬੜੇ ਪਿੰਡ ਜੇ ਗੰਦੇ ਨਾਲੇ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਭੇਜੀ ਸੀ ਉਹਦੀ, ਗੰਦੇ ਨਾਲੇ ਦੇ ਵਿੱਚ ਮੱਝਾਂ ਸੀਗੀਆਂ। ਤੇ ਇਹਨਾਂ ਨੇ ਨਾ ਨਗਰ ਨਿਗਮ ਦੇ ਅਫਸਰਾਂ ਨੇ ਤੇ ਠੇਕੇਦਾਰ ਨੇ ਉੱਥੇ ਮੇਰੇ ਖਿਲਾਫ ਸਾਜ਼ਿਸ਼ ਰਚੀ ਵੀ ਇਹ ਸ਼ਿਕਾਇਤਾਂ ਕਰਦਾ, ਇਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਤਾਂ ਇਹਨਾਂ ਨੇ ਡੰਗਰਾਂ ਵਾਲਿਆਂ ਨੂੰ ਕਿਹਾ, ਜਿਹੜੇ ਡੰਗਰ ਉੱਥੇ ਛੱਡਦੇ ਸੀ ਗੰਦੇ ਨਾਲੇ ਦੇ ਵਿੱਚ ਜਾਂ ਕਰੋ ਚਾਰਦੇ, ਉਹਨਾਂ ਨੂੰ ਕਿਹਾ ਵੀ ਕੇਸਰ ਸਿੰਘ ਦੇ ਡਾਂਗਾ ਮਾਰੋ ਸਿਰ ਦੇ ਵਿੱਚ, ਆਪੇ ਹਟ ਜੂਗਾ ਸ਼ਿਕਾਇਤਾਂ ਕਰਨ 'ਤੇ। ਤੇ ਮੈਨੂੰ ਮਤਲਬ ਜਿਹੜੇ ਦਫ਼ਤਰ ਦੇ ਅਫਸਰ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਕੇਸਰ ਸਿੰਘ ਐਂ ਕਰੋ ਵੀ ਤੁਸੀਂ ਜਾ ਕੇ ਤੁਸੀਂ ਆਪ ਫੜਾਓ ਜਾ ਕੇ, ਵੀ ਸਾਡੀ ਉੱਥੇ ਗੱਡੀ ਖੜ੍ਹੀ ਹੈ, ਸਾਡੇ ਬੰਦੇ ਵੀ ਅਫਸਰ ਸੁਪਰਵਾਈਜ਼ਰ ਖੜ੍ਹੇ ਹੈ, ਵੀ ਉਹਨਾਂ ਨੂੰ ਜਾ ਕੇ ਤੁਸੀਂ ਆਪ ਡੰਗਰ ਫੜਾਓ। ਅਤੇ ਮੈਨੂੰ ਉੱਥੋਂ ਨਾਲ ਦੀ ਨਾਲ ਕੁੰਬੜੇ ਕਿਸੇ ਦਾ ਫੋਨ ਆ ਗਿਆ ਵੀ ਉੱਥੇ ਨਾ ਜਾਈਂ, ਵੀ ਉੱਥੇ ਇਹਨਾਂ ਨੇ ਨਾ ਬੰਦੇ ਇਕੱਠੇ ਕੀਤੇ ਵੀ ਤੇਰੇ ਨਾਲ ਕੁੱਟਮਾਰ ਕਰਨਗੇ। ਚਲੋ ਜੀ, ਮੈਂ ਮੁੜ ਕੇ ਸੁਪਰਵਾਈਜ਼ਰ ਨੂੰ ਵੀ ਫੋਨ ਕੀਤਾ ਅਤੇ ਸੁਪਰਵਾਈਜ਼ਰ ਨੂੰ ਪੁੱਛਿਆ ਵੀ ਜਦੋਂ ਤੁਹਾਡੇ ਮੱਝਾਂ ਸਾਹਮਣੇ ਤੁਹਾਡੇ ਬੈਠੀਆਂ ਨੇ ਅਤੇ ਵੀ ਮੇਰੀ ਕੀ ਲੋੜ ਹੈ, ਮੈਨੂੰ ਸਾਰਾ ਪਤਾ ਲੱਗ ਗਿਆ ਵੀ ਇਹਨਾਂ ਨੇ ਬੰਦੇ ਇਕੱਠੇ ਕੀਤੇ। ਉਹਨੇ ਮੰਨਿਆ ਵੀ ਹਾਂ ਠੀਕ ਹੈ। ਉਹ ਮੈਂ ਰਿਕਾਰਡ ਕੀਤਾ ਹੋਇਆ ਸਾਰਾ। ਅਤੇ ਜਿਹੜਾ ਅਸਿਸਟੈਂਟ ਕਮਿਸ਼ਨਰ ਰਣਜੀਵ ਕੁਮਾਰ, ਜਿਹੜਾ ਇਹ ਸਾਰੀ ਰਿਸ਼ਵਤ ਖੋਰ ਸਿਰੇ ਦਾ ਅਫਸਰ ਹੈ, ਉਸ ਨੂੰ ਮੈਂ ਫੋਨ ਕਰਕੇ ਮਤਲਬ ਦੱਸਦਾ ਰਹਿੰਦਾ ਸੀਗਾ ਵੀ ਇਹ ਸਾਰਾ ਜਿਵੇਂ ਧੰਦਾ ਚੱਲ ਰਿਹਾ, ਵੀ ਮੱਝਾਂ ਇਹ ਫੜ ਨਹੀਂ ਰਹੇ। ਉਹ ਉਲਟ ਮੈਨੂੰ ਕਹਿੰਦਾ ਮੱਝਾਂ ਤਾਂ ਜਿਹੜੇ ਹੈਗੇ ਆ ਛੱਡੀਆਂ ਜਾ ਸਕਦੀਆਂ ਨੇ। ਜਦੋਂ ਉਹਨੂੰ ਮੈਂ ਪੁੱਛਿਆ ਵੀ ਮੈਂ ਬੜੀ ਦੇਰ ਡਿਊਟੀ ਕੀਤੀ ਹੈ, ਮੈਨੂੰ ਪਤਾ ਵੀ ਮੱਝਾਂ ਛੱਡਣੀ ਤਾਂ ਇੱਕ ਪਾਸੇ ਰਹੀਆਂ, ਵੀ ਸ਼ਹਿਰ ਦੇ ਵਿੱਚ ਰੱਖੀ ਨਹੀਂ ਜਾ ਸਕਦੀਆਂ। ਅਤੇ ਫਿਰ ਉਹ ਚੁੱਪ ਕਰ ਗਿਆ। ਉਹ ਵੀ ਮੈਂ ਰਿਕਾਰਡ ਕੀਤਾ।
ਮੇਨ ਮੁੱਦਾ ਕੀ ਹੈ? ਇਹ ਗੱਲ ਆਪਾਂ ਬਾਅਦ ਚ ਕਰਦੇ ਹਾਂ। ਮੇਨ ਮਸਲਾ ਕੀ ਹੈ, ਠੱਗੀ ਠੋਰੀ ਕਿਵੇਂ ਚੱਲਦੀ ਹੈ ਉਹ ਦੱਸੋ।
ਠੱਗੀ ਠੋਰੀ ਉਹ ਕਈ ਲੱਖਾਂ ਦੇ ਹਿਸਾਬ ਨਾਲ ਹੈ, ਲੱਖਾਂ ਦੇ ਹਿਸਾਬ ਨਾਲ ਹੈ।
ਕਿਵੇਂ?
ਇਹ ਦੋ ਬੰਦੇ ਜਿਹੜੇ ਖੜ੍ਹੇ ਨੇ, ਇਹ ਗੱਡੀ 'ਪਰ ਕੰਮ ਕਰਦੇ ਸੀਗੇ ਪਹਿਲਾਂ, ਜਿਹੜੇ ਠੇਕੇਦਾਰੀ ਗੱਡੀ ਪਰ। ਇਹਨਾਂ ਦੇ ਆਪਣੇ ਡੰਗਰ ਸੀਗੇ, ਇਹਨਾਂ ਨੂੰ ਡੰਗਰ ਛੱਡਣ ਦੀ ਖੁੱਲ੍ਹ ਸੀਗੀ ਅਤੇ ਇਹਨਾਂ ਨੂੰ ਕੋਈ ਤਨਖਾਹ ਨਹੀਂ ਸੀ ਦਿੱਤੀ ਜਾਂਦੀ, ਠੀਕ ਹੈ ਨਾ। ਇਸ ਤੋਂ ਜਿਹੜੇ ਜਿਨ੍ਹਾਂ ਦੇ ਇਹ ਮਤਲਬ ਪਸ਼ੂ ਫੜਦੇ ਸੀਗੇ, ਉਹਨਾਂ ਨੇ ਸੁਹਾਣੇ ਇਹਨਾਂ ਦੇ ਉੱਤੇ ਹਮਲਾ ਕਰਤਾ। ਜਿਹੜੀ ਟੀਮ ਸੀਗੀ ਡੰਗਰ ਫੜਨ ਵਾਲੀ, ਇਹ ਇਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ। ਠੇਕੇਦਾਰ ਨੇ ਉਹ ਦੂਜੀ ਪਾਰਟੀ 'ਤੇ ਪਰਚਾ ਵੀ ਦਰਜ ਕਰਾਇਆ, ਠੀਕ ਹੈ ਨਾ। ਫਿਰ ਇਹ ਮੁੰਡੇ ਦਾ ਵਿਆਹ ਆ ਗਿਆ, ਚਲੋ ਵਿਆਹ ਦੇ ਉੱਤੇ ਹਟ ਗਏ। ਇਹਨੇ ਉਹੀ ਬੰਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ ਇਹਨਾਂ ਦੀ, ਉਹੀ ਬੰਦੇ ਕੈਟਲ ਕੈਚਰ ਗੱਡੀ ਦੇ ਉੱਤੇ ਪਸ਼ੂ ਫੜਨ ਵਾਸਤੇ ਰੱਖ ਲਏ। ਫਿਰ ਪਹਿਲਾਂ ਇਹ ਉਹਨਾਂ ਦੇ ਪਸ਼ੂ ਫੜਦੇ ਸੀਗੇ, ਫਿਰ ਉਹ ਇਹਨਾਂ ਦੇ ਰਾਤਾਂ ਨੂੰ ਚੋਰੀ ਤੱਕ ਜਾ ਕੇ, ਮਤਲਬ ਕਿੱਲਿਆਂ ਤੋਂ ਖੋਲ੍ਹ ਕੇ ਪਸ਼ੂ ਤੱਕ ਫੜ ਕੇ ਉਹਨੇ ਗਊਸ਼ਾਲਾ 'ਚ ਬੰਦ ਕਰਦੇ ਨੇ। ਉਹ
ਇੱਕ ਇਹ ਵੀ ਕਹਿੰਦੇ ਕਿ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਠੇਕਾ ਦਿੱਤਾ ਜਾਂਦਾ ਫੜਨ ਦਾ ਪਸ਼ੂ, ਉਹਦੇ ਬਾਰੇ ਪਤਾ?
ਉਹ ਜਿਹੜਾ ਉਹਨੇ ਖੁਦ ਜਿਹੜੇ ਨੇ, ਜਿਹੜਾ ਠੇਕੇਦਾਰ ਹੈ, ਉਹਨੇ ਇੰਡਸਟਰੀ ਦੇ ਫੇਸ 8 ਦੇ ਵਿੱਚ ਖੁਦ ਪਸ਼ੂ ਰੱਖੇ ਹੋਏ ਨੇ। ਉਹਨੇ ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ। ਕਾਫੀ ਜਿਹੜੀ ਕਲੋਨੀ ਹੈ ਇੰਡਸਟਰੀ 8 ਫੇਸ ਦੇ ਵਿੱਚ, ਉੱਥੇ ਕਲੋਨੀ ਦੇ ਵਿੱਚ ਉਹਨੇ ਕਾਫੀ ਜਗ੍ਹਾ ਕਵਰ ਕੀਤੀ ਹੋਈ ਹੈ ਅਤੇ ਉਹ ਠੇਕੇ ਵੀ ਲੈਂਦਾ ਹੈ। ਉਹਦੇ ਜਿਹੜਾ ਟਰੈਕਟਰ ਹੈ, ਟਰੈਕਟਰ ਦੇ ਉੱਤੇ ਉਹਨੇ MC Mohali ਲਿਖਾਇਆ ਹੋਇਆ, ਜਿਹਦੀ ਮੈਂ ਫੋਟੋ ਕੀਤੀ ਹੋਈ ਆ।
ਅੱਛਾ,
ਠੀਕ ਹੈ ਨਾ, ਜਦ ਕਿ ਉਹ ਲਿਖਾਇਆ ਨਹੀਂ ਜਾ ਸਕਦਾ MC Mohali, ਉਹਦਾ ਆਪਣਾ ਨਿੱਜੀ ਟਰੈਕਟਰ ਹੈ, ਉਹਨੇ ਕਿਵੇਂ ਲਿਖਾ ਲਿਆ ਇਹ MC? ਅਤੇ ਉਹ ਮਤਲਬ ਮੈਨੂੰ ਕਾਫੀ ਦੇਰ ਤੋਂ ਪੁਲਿਸ ਦੀਆਂ ਧਮਕੀਆਂ ਦਿੰਦਾ। ਇੱਕ DSP ਹੈ, ਇੱਕ DSP ਉਹ ਆ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦਾ ਇੱਕ ਕਾਤਲ ਆ ਉਹ, ਉਹਦੇ ਖਿਲਾਫ ਹਾਲੇ ਵੀ ਕਈ ਕੇਸ ਚੱਲਦੇ ਆ, ਉਹਦੇ ਨਾਲ ਉਹਦੀ ਆੜੀ ਹੈ ਅਤੇ ਹੋਰ ਵੀ ਮੈਨੂੰ ਮਤਲਬ ਪੁਲਿਸ ਦੀਆਂ ਧਮਕੀਆਂ ਦਿੰਦਾ।
ਹੂੰ
ਇਸ ਤੋਂ ਇਲਾਵਾ ਜਿਹੜਾ ਇਹ ਮੁੰਡਾ ਵਰਿੰਦਰ ਸਿੰਘ ਹੈ ਖੜ੍ਹਾ ਤੁਹਾਡੇ ਕੋਲ, ਇਸ ਬੰਦੇ ਨੂੰ ਇਹਦੇ ਬੰਦੇ ਦੇ ਖਿਲਾਫ ਮਤਲਬ ਪਿਆ ਹੋਇਆ, ਇਹਨੂੰ ਕਹਿੰਦਾ ਵੀ ਤੇਰੇ ਖਿਲਾਫ ਜਿਹੜੇ ਤੂੰ ਪੈਸੇ ਇਕੱਠੇ ਕਰਦਾ ਸੀ ਉਹਦੇ ਵਿੱਚੋਂ 80,000 ਰੁਪਇਆ ਤੇਰੇ ਵੱਲ ਬਚਦਾ, ਠੀਕ ਹੈ ਨਾ, ਪਹਿਲਾਂ ਉਹ ਦੇ, ਫਿਰ ਅੱਗੇ ਨੂੰ ਤੇਰੇ ਨਾਲ ਮਹੀਨਾ ਮੈਂ ਕਰੂੰਗਾ।
ਹੂੰ
ਉਹ ਸਾਰੇ ਅਸੀਂ ਜਿਹੜੀ ਹੈ ਰਿਕਾਰਡਿੰਗ ਹੈ, ਜੋ ਵੀਡੀਓ ਵਗੈਰਾ, ਉਹ ਅਸੀਂ ਵਿਜੀਲੈਂਸ ਨੂੰ ਦੇ ਦਿੱਤੀ ਹੈ।
ਵਿਜੀਲੈਂਸ ਨੂੰ ਸ਼ਿਕਾਇਤ ਰਲ ਕੇ ਕੀਤੀ ਤੁਸੀਂ?
ਨਹੀਂ, ਮੈਂ ਇਕੱਲੇ ਨੇ ਕੀਤੀ ਹੈ।
ਤੇ ਸ਼ਿਕਾਇਤ ਕੀ ਕੀਤੀ ਹੈ ਮੇਨ?
ਮੈਂ ਇਹੀ ਕੀਤੀ ਹੈ ਵੀ ਇੱਥੇ ਬਹੁਤ ਬੜੇ ਘਪਲੇ ਹੋ ਰਹੇ ਨੇ, ਜਿਹੜਾ ਅਵਾਰਾ ਪਸ਼ੂ ਫੜਨ ਵਾਲਾ ਜਿਹੜਾ ਠੇਕੇਦਾਰ ਹੈ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਉਹ ਪੈਸੇ ਇਕੱਠੇ ਕਰ ਰਿਹਾ ਉਲਟ।
ਠੇਕੇਦਾਰ ਕੌਣ ਆ ਜਿਹਦੀ ਸ਼ਿਕਾਇਤ ਕਰੀ ਹੈ?
ਮਨਜੀਤ ਸਿੰਘ ਹੈ ਜੀ, ਅੱਜ ਮੋਹਾਲੀ ਦੇ ਰਹਿਣ ਵਾਲਾ।
ਕਿੱਥੋਂ ਦਾ ਰਹਿਣ ਵਾਲਾ? ਅੱਛਾ, ਤੁਸੀਂ ਕਿਉਂ ਸ਼ਿਕਾਇਤ ਕੀਤੀ?
ਹਾਂਜੀ,
ਤੁਸੀਂ ਇੱਥੇ ਦੇ ਵਸਿੰਦੇ ਹੋਣ ਕਰਕੇ ਕਿ ਸ਼ਹਿਰ ਦੇ ਵਿੱਚ ਵਧੀਆ ਸਹੂਲਤਾਂ ਲੋਕਾਂ ਨੂੰ ਮਿਲਣ?
ਦੇਖੋ ਮੇਰੀ ਡਿਊਟੀ ਹੁੰਦੀ 2017 ਦੇ ਵਿੱਚ। 2017 ਦੇ ਵਿੱਚ ਜਦੋਂ ਮੇਰੀ ਡਿਊਟੀ ਹੁੰਦੀ ਸੀ, ਮੈਂ ਇਹਨਾਂ ਦੇ ਖਿਲਾਫ ਜਦੋਜਹਿਦ ਸ਼ੁਰੂ ਕੀਤੀ ਸੀ। ਜਿਹੜੇ ਪੋਲੀਟੀਸ਼ੀਅਨ ਆ ਇਹਨਾਂ ਨੇ ਕਾਮਯਾਬ ਨਹੀਂ ਮੈਨੂੰ ਹੋਣ ਦਿੱਤਾ, ਠੀਕ ਹੈ ਨਾ। ਮੇਰੇ ਖਿਲਾਫ ਜਿਹੜੀਆਂ ਸਗੋਂ ਸਾਜ਼ਿਸ਼ਾਂ ਰਚ ਕੇ, ਮੈਂ ਤੁਹਾਨੂੰ ਸਾਰੀ ਸਟੋਰੀ ਦੱਸ ਚੁੱਕਿਆ ਵੀ ਮੇਰੇ ਖਿਲਾਫ ਇਹਨਾਂ ਨੇ ਕੀ ਸਾਜ਼ਿਸ਼ ਰਚੀ। ਮੈਂ ਵੱਡੇ ਵੱਡੇ ਮੋਟੇ ਮੋਟੇ ਜੁਰਮਾਨੇ ਇਹਨਾਂ ਨੂੰ ਕੀਤੇ, ਮੈਂ ਐਫੀਡੇਵਿਟ ਲੈ ਕੇ ਇਹਨਾਂ ਤੋਂ ਪਸ਼ੂ ਤਾਂ ਛੱਡਦਾ ਸੀਗਾ ਅਤੇ ਬਹੁਤ ਸਖਤੀ ਕੀਤੀ ਸੀਗੀ। ਅਤੇ ਇਸ ਕਰਕੇ ਮੈਨੂੰ ਉਹ ਚੀਜ਼ ਦਾ ਦੁੱਖ ਆ ਵੀ ਮੈਂ ਇੰਨੀ ਮਿਹਨਤ ਕੀਤੀ ਅਤੇ ਇਹ ਬੰਦੇ ਦਫ਼ਤਰ ਦੇ ਜਿਹੜੇ ਅਫਸਰ ਆ ਉਹ ਪੈਸੇ ਲੈ ਕੇ ਸਗੋਂ ਮਿਲੀ ਭੁਗਤ ਨਾਲ ਪੈਸੇ ਇਕੱਠੇ ਕਰ ਰਹੇ ਨੇ। ਇੱਕ ਨੰਬਰ ਇੱਕ
ਵਿਜੀਲੈਂਸ ਨੂੰ ਸ਼ਿਕਾਇਤ ਕਦੋਂ ਕੀਤੀ ਤੇ ਬਿਆਨ ਤੁਹਾਡੇ ਕਦੋਂ ਦਰਜ ਹੋਏ?
ਵਿਜੀਲੈਂਸ ਨੂੰ ਮੈਂ 26 25/6 ਨੂੰ ਕੀਤੀ ਹੈ ਜੀ।
ਉਹਦਾ ਹੁਣ ਬਿਆਨ
ਬਿਆਨ ਮੇਰੇ ਦਰਜ ਨਹੀਂ ਹੋਏ, ਮੈਂ ਵਰਿੰਦਰ ਸਿੰਘ ਦੇ ਬਿਆਨ ਦਰਜ ਕਰਵਾ ਕੇ ਆਇਆ, ਠੀਕ ਹੈ ਨਾ।
ਓਕੇ।
ਇਹਨਾਂ ਨੇ ਮੈਨੂੰ
ਤੇ ਇਹ ਵੀ ਦੱਸੋ ਕਿ ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਸੀ? ਅਫਸਰਾਂ ਖਿਲਾਫ ਵੀ ਹੈ?
ਅਫਸਰਾਂ ਦੇ ਖਿਲਾਫ ਵੀ ਹੈ, ਹੁਣ ਅਫਸਰਾਂ ਦੇ ਖਿਲਾਫ ਬਾਈ ਖਿਲਾਫ ਠੇਕੇਦਾਰ ਔਰ MC ਦੇ ਅਫਸਰਾਂ ਦੇ ਖਿਲਾਫ।
ਬਾਈ ਨੇਮ ਕਿਹਦੇ ਖਿਲਾਫ?
ਹੁਣ ਹਾਂਜੀ,
ਬਾਈ ਨੇਮ ਹੈ, ਬਾਈ ਨੇਮ ਆ, ਨਾਂ ਲੈ ਕੇ ਕਰੀਏ ਵੀ ਜਾਂਚ ਕਰੋ ਤੁਸੀਂ ਮਾਮਲਾ ਕਰ ਲਓ।
ਨਹੀਂ ਬਾਈ ਨੇਮ ਨਹੀਂ ਹੈਗੀ ਵੀ ਇਹਦੀ ਪੜਤਾਲ ਕਰੋ, ਕਿਉਂਕਿ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਆਹ ਕੁਛ।
ਠੇਕੇਦਾਰ ਦਾ ਤਾਂ ਨਾਂ ਲਿਖਿਆ ਹੋਊ ਤੁਸੀਂ?
ਨਹੀਂ, ਨਾਮ ਨਹੀਂ ਲਿਖਿਆ ਮੈਂ, ਮਤਲਬ ਅਵਾਰਾ ਪਸ਼ੂ ਜਿਹੜਾ ਫੜਨ ਦਾ ਜਿਹਨੂੰ ਠੇਕਾ ਦਿੱਤਾ ਹੋਇਆ ਸਿਸਟਮ ਬਾਰੇ ਦੱਸਿਆ ਜਾਂ ਸ਼ੁਰੂ।
ਓਕੇ, ਸਿਸਟਮ ਬਾਰੇ ਠੀਕ ਹੈ। ਜਾਂਚ ਸ਼ੁਰੂ ਹੋ ਗਈ, ਤੁਹਾਨੂੰ ਕੀ ਲੱਗਦਾ, ਉਮੀਦ ਕੀ ਹੈ ਜਾਂਚ ਤੋਂ ਬਾਅਦ?
ਹੁਣ ਇਹਨਾਂ ਨੂੰ ਇਹ ਕੱਲ੍ਹ ਇੱਕ ਜਦੋਂ ਉਸ ਬੰਦੇ ਨੂੰ ਮੈਂ ਮਤਲਬ ਪਹਿਲਾਂ ਪ੍ਰੂਫ ਇਕੱਠੇ ਕੀਤੇ, ਉਹ ਬੰਦੇ ਨੂੰ ਮੈਂ ਬਿਆਨ ਦਵਾਏ, ਫਿਰ ਮੈਨੂੰ ਤਾਂ ਵਿਜੀਲੈਂਸ ਵਾਲਿਆਂ ਨੇ ਕਿਹਾ ਵੀ ਤੁਸੀਂ ਬਾਹਰ ਬਹਿ ਜਾਓ, ਉਹਦੇ ਬਿਆਨ ਲਿਖੇ ਨੇ
ਨਹੀਂ, ਜਦੋਂ ਸ਼ਿਕਾਇਤ ਤੁਹਾਡੀ ਸੀ, ਤੁਹਾਡੇ ਨਹੀਂ ਬਿਆਨ ਹੋਏ?
ਜੀ। ਮੇਰੇ ਬਿਆਨ ਹੋਣੇ ਸੀਗੇ ਕਿਉਂਕਿ ਟਾਈਮ ਹੋ ਗਿਆ ਕਾਫੀ। ਫਿਰ ਇਹਨੇ ਮੈਨੂੰ ਫੋਨ ਕੀਤਾ ਵੀ ਮੈਂ ਵੀ ਬਿਆਨ ਦੇਣੇ ਨੇ, ਅਤੇ ਉਹ ਜਦੋਂ ਮੈਂ ਵਿਜੀਲੈਂਸ ਦਫ਼ਤਰ 'ਚ ਸੀ, ਮੈਂ ਕਿਹਾ ਵੀ ਆ ਜਾ ਹੁਣੇ ਆ ਜਾ, ਅਸੀਂ ਵਿਜੀਲੈਂਸ ਦਫ਼ਤਰ 'ਚ ਹਾਂ।
ਅੱਛਾ ਜੀ,
ਅਤੇ ਇਹਨੇ ਮੈਨੂੰ ਦੱਸਿਆ ਵੀ ਜਿਹੜੇ ਪੈਸੇ ਸੀਗੇ ਉਹ ਕੁਛ ਏਰੀਏ ਦੇ ਵਿੱਚੋਂ ਵਰਿੰਦਰ ਸਿੰਘ ਕਰਦਾ ਸੀਗਾ ਅਤੇ 11 ਫੇਸ ਵੱਲ ਤੋਂ ਇਹ ਸੋਨੂੰ ਰਾਣਾ ਕਰਦਾ ਸੀਗਾ।
ਓਕੇ।
ਅਤੇ ਜਿਹੜੇ 30,000 ਰੁਪਇਆ ਉਹਨੂੰ ਦੱਸਿਆ ਵੀ ਅਸਿਸਟੈਂਟ ਕਮਿਸ਼ਨਰ ਜਿਹੜਾ ਹੈਗਾ ਰਣਜੀਵ ਕੁਮਾਰ, ਵੀ 30,000 ਰੁਪਇਆ ਉਹਨੂੰ ਦਿੰਦੇ ਸੀਗੇ।
ਹੂੰ
ਸਾਰੇ ਇਹਨੇ ਇਕੱਲੇ ਇਕੱਲੇ ਦੱਸੇ ਅਤੇ ਇਹਨੂੰ ਮਤਲਬ ਵਿਜੀਲੈਂਸ ਵਾਲਿਆਂ ਨੇ ਬਿਆਨ ਲੈਣ ਤੋਂ ਜਿਹੜੇ ਇਨਕਾਰ ਕਰ ਦਿੱਤਾ, ਉਹਨੂੰ ਮਤਲਬ ਬਾਹਰ ਕੱਢਤਾ ਵੀ ਇਹਦੇ ਮਤਲਬ ਬਿਆਨ ਇੰਨੇ ਕੋਈ ਖਾਸ ਨਹੀਂ ਹੈਗੇ, ਜਦੋਂ ਕਹਿੰਦੇ ਬਹੁਤ ਜ਼ਰੂਰੀ ਖਾਸ ਨੇ। ਤੇ ਅਵਾਰਾ ਪਸ਼ੂ ਜਿਹੜੇ ਸ਼ਹਿਰ ਦੇ ਵਿੱਚੋਂ ਫੜਨ ਦੀ ਬਜਾਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਾਹਰਲੇ ਪਿੰਡਾਂ 'ਚ ਜਾਂਦੇ ਸੀਗੇ ਗੱਡੀ ਲੈ ਕੇ, ਸਰਕਾਰੀ ਜਾਂ ਸੌਰੀ ਕੈਟਲ ਕੈਚਰ ਗੱਡੀ ਠੇਕੇਦਾਰ ਦੀ, ਵੀ ਪਿੰਡਾਂ ਦੇ ਵਿੱਚੋਂ ਜਾ ਕੇ ਜਿਹੜੇ ਉੱਥੋਂ ਕਿਸੇ ਦੇ ਬੇਕਾਰ ਪਸ਼ੂ ਸੀਗੇ ਉਹ ਲੱਦ ਕੇ ਲਿਆ ਕੇ ਰਾਤਾਂ ਨੂੰ ਉਹ ਗਊਸ਼ਾਲਾ 'ਚ ਵਾੜ ਦਿੰਦੇ ਸੀਗੇ। ਤੇ ਜਿਹੜੀ ਕੈਟਲ ਕੈਚਰ ਗੱਡੀ ਦੇ ਵਿੱਚ ਉਹ ਲੱਗਿਆ ਸੀਗਾ ਜੀਪੀਐਸ ਲੱਗਿਆ ਸੀਗਾ, ਉਹਦੀ ਚਿੱਪ ਕਹਿੰਦੇ ਕੱਢ ਦਿੰਦੇ ਸੀਗੇ।
ਜੀਪੀਐਸ। ਓਕੇ।
ਉਹ ਜਾਣਕਾਰੀ ਦੇ ਆਧਾਰ 'ਤੇ ਹੀ ਮੈਂ ਸ਼ਿਕਾਇਤ ਕੀਤੀ ਸੀਗੀ ਸਾਰੀ ਉਹ। ਤੇ
ਪਰ ਇੱਕ ਇਹ ਦੇਖੇ ਕੇਸਰ ਸਿੰਘ ਜੀ, ਇੱਕ ਪਾਸੇ ਠੇਕੇਦਾਰਾਂ ਨੂੰ ਠੇਕਾ ਦਿੱਤਾ ਜਾ ਰਿਹਾ ਮੱਝਾਂ ਗਾਵਾਂ ਫੜਨ ਦਾ, ਪਰ ਅਵਾਰਾ ਪਸ਼ੂ ਮੋਹਾਲੀ 'ਚ ਬਹੁਤ ਫਿਰਦੇ ਰਹਿੰਦੇ ਆ।
ਹਾਂਜੀ ਹਾਂਜੀ, ਰੋਜ਼ ਹੀ ਫਿਰਦੇ, ਮੈਂ ਰੋਜ਼ ਹੀ ਪਾਉਂਦਾ ਮੈਂ ਉਸੇ ਜਗ੍ਹਾ ਦੇ ਉੱਤੇ।
ਇਹ ਕਿਉਂ ਫਿਰਦੇ ਆ ਫਿਰ? ਧਿਆਨ ਨਹੀਂ ਇਹਨਾਂ ਦਾ ਪ੍ਰਸ਼ਾਸਨ?
ਪੈਸੇ ਲੈਂਦੇ ਉਹਨਾਂ ਤੋਂ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਇਹ ਵੀ ਧਿਆਨ 'ਚ ਦਿਵਾਉਣਾ ਚਾਹੁੰਦਾ ਵੀ ਇਹਨਾਂ ਨੂੰ ਅਵਾਰਾ ਪਸ਼ੂ ਕਹਿ ਦਿੱਤਾ ਜਾਂਦਾ, ਇਹ ਅਵਾਰਾ ਨਹੀਂ ਹੈਗੇ, ਸਾਰੇ ਦੇ ਸਾਰੇ ਟੋਟਲੀ 100% ਪਾਲਤੂ ਨੇ, ਗਾਵਾਂ ਵੀ ਮੱਝਾਂ ਵੀ, ਇਹ ਪਾਲਤੂ ਪਸ਼ੂ ਨੇ, ਅਵਾਰਾ ਨਹੀਂ ਹੈਗੇ ਜੀ ਇਹ।
ਮੱਝਾਂ ਨੇ ਖਾਸ ਕਰਕੇ। ਅੱਛਾ, ਓਕੇ, ਠੀਕ ਹੈ।
ਹਾਂਜੀ,
ਕੀ ਮੰਗ ਆ ਮੁੱਖ ਮੰਤਰੀ ਤੋਂ?
ਇਹ ਮੇਰੀ ਇਹ ਮੰਗ ਆ ਵੀ ਸਾਰੀ ਇਹਦੀ ਪੜਤਾਲ ਆ ਜਿਹੜੀ ਅਫਸਰ ਜਿਹੜੇ ਵਿੱਚ ਇਨਵੋਲਵ ਨੇ। ਮੈਂ ਰੋਜ਼ ਫੋਟੋਆਂ ਖਿੱਚ ਖਿੱਚ ਕੇ ਵੀਡੀਓ ਬਣਾ ਬਣਾ ਕੇ ਦਫ਼ਤਰ ਦੇ ਜਿਹੜੀ ਸਾਰੇ ਅਫਸਰਾਂ ਨੂੰ ਪਾਉਂਦਾ, ਸੁਪਰਵਾਈਜ਼ਰ ਤੋਂ ਲੈ ਕੇ ਕਮਿਸ਼ਨਰ ਤੱਕ। ਜਿਹੜੇ ਕਮਿਸ਼ਨਰ ਮੇਰੇ ਮੈਸੇਜ ਜਦੋਂ ਉਹਨਾਂ ਨੂੰ ਪਤਾ ਲੱਗੇ ਵੀ ਮੈਂ ਸ਼ਿਕਾਇਤਾਂ ਪਾ ਰਿਹਾ, ਉਹ ਮੇਰੇ ਸੀਨ ਨਹੀਂ ਕਰਦੇ, ਠੇਕੇਦਾਰ ਮੇਰਾ ਸੀਨ ਨਹੀਂ ਕਰਦਾ ਹੈਗਾ।
ਰਾਣਾ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਾਵਾਂ ਮੱਝਾਂ ਦਾ ਸਕੈਂਡਲ ਹੈ?
ਸਰ ਜੀ। ਜੀ ਮੈਂ ਗੱਡੀ 'ਤੇ ਚੱਲਦਾ ਤਾ ਜੀ, 1.5 ਸਾਲ ਸੇਵਾ ਕਰੀ ਹੈ ਜੀ ਮੈਂ ਗੱਡੀ 'ਤੇ ਚੱਲ ਗਿਆ ਜੀ ਮਨਜੀਤ ਕੀ ਜੀ।
ਸੇਵਾ ਮਤਲਬ ਫ੍ਰੀ ਖਾਤੇ?
ਮਤਲਬ ਜੀ ਜਿਹੜੇ ਨਹੀਂ ਜੀ, ਹਾਂਜੀ, ਫ੍ਰੀ ਖਾਤੇ ਹੀ ਕੀਤੀ ਹੈ ਜੀ, ਕੋਈ ਤਨਖਾਹ ਨਹੀਂ ਜੀ, ਕੁਝ ਨਹੀਂ ਜੀ।
ਅੱਛਾ,
ਨਹੀਂ,
ਤੁਹਾਡੇ ਨਾਂ 'ਤੇ ਤਨਖਾਹ ਕਿੰਨੀ ਲਈ ਜਾਂਦੀ ਸੀ?
10-12 ਹਜ਼ਾਰ ਰੁਪਇਆ ਜੋ ਵੀ ਆਉਂਦੀ ਤੀ ਜੀ, ਉਹ ਮਨਜੀਤ ਸਿੰਘ ਖਾਂਦਾ ਤਾ ਜੀ।
ਕਿਹਦੇ ਕੋਲ ਜੌਬ ਕਰਦੇ ਸੀ ਤੁਸੀਂ?
ਇਹ ਮੈਂ ਮਨਜੀਤ ਕੌਰ, ਮਨਜੀਤ ਦੇ ਕੋਲ ਕਰਦਾ ਤਾ ਜੀ।
ਮਨਜੀਤ ਮਨਜੀਤ ਸਿੰਘ ਹੈ ਕੌਣ ਬੰਦਾ?
ਇਹ ਠੇਕੇਦਾਰ ਹੈ ਜੀ, ਕਮੇਟੀ ਮਾ ਠੇਕਾ ਲਿਆ ਹੋਇਆ ਜੀ।
ਕਾਹਦਾ ਠੇਕੇਦਾਰ?
ਨਹੀਂ ਡੰਗਰ ਅਵਾਰਾ ਪਸ਼ੂ ਫੜ ਲੈਂਦਾ ਜੀ ਅਤੇ ਜੀ ਜਿਹੜੇ ਪਾਲਤੂ ਪਸ਼ੂ ਹੈ ਜੀ, ਉਹਨਾਂ ਨੂੰ ਵੀ ਫੜਦਾ ਜੀ। ਇਹ 5000 ਰੁਪਇਆ ਲੈ ਕੇ ਜੀ ਡੰਗਰ ਤਾਰ ਦਿੰਦਾ ਜੀ। ਜਿਹੜੇ ਜੀ ਦੁੱਧ ਵਾਲੀ ਗਾਂ ਮਤਲਬ ਮਹੀਨਾ ਲੈਂਦਾ ਜੀ, 15-15, 20-20 ਹਜ਼ਾਰ ਰੁਪਇਆ ਮਹੀਨਾ ਲੈ ਰਿਹਾ ਜੀ। ਮੈਂ ਜੀ ਅਬਕੀ ਵਾਰ ਥੋੜ੍ਹਾ ਸਾ ਲੇਟ ਹੋ ਗਿਆ ਜੀ ਮਹੀਨਾ ਦੇਣੇ ਮਾ ਜੀ। ਮੇਰੇ ਨੂੰ ਕਿੱਲਿਆਂ ਤੱਕ ਖੋਲ੍ਹਣ ਜਾ ਰਿਹਾ ਜੀ ਡੰਗਰ ਜੀ। ਕਦੇ ਕਹਿ ਰਿਹਾ ਜੀ ਵੀ ਮੈਂ ਤੇਰੇ 'ਤੇ ਕੇਸ ਕਰਾ ਦਾਂਗਾ, ਕਦੇ ਕੁਛ ਕਹਿ ਰਿਹਾ ਜੀ। ਅਤੇ ਜੀ
ਮਹੀਨੇ ਦਾ ਇੱਕ ਮੱਝ ਦਾ ਕਿੰਨਾ ਤੇ ਗਾਂ ਦਾ ਕਿੰਨਾ?
ਇਹ ਜੀ 10 ਡੰਗਰਾਂ ਦੇ ਜੀ ਜਿੱਦਾਂ ਜੀ 200 ਰੁਪਇਆ ਪਰ ਡੰਗਰ ਲੈਂਦਾ ਜੀ।
ਅੱਛਾ,
ਹਾਂਜੀ, 10 ਡੰਗਰਾਂ ਦੇ 2000 ਰੁਪਇਆ, 15,000 ਰੁਪਇਆ ਇਸ ਤਰ੍ਹਾਂ ਲੈਂਦਾ ਜੀ।
ਉਹਨੂੰ ਫਿਰ ਖੁੱਲ੍ਹੀ ਆ ਵੀ ਚਾਰ ਸਕਦੇ ਆ ਖੁੱਲ੍ਹਾ, ਕੋਈ ਰੋਕ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹਨੂੰ ਖੁੱਲ੍ਹੀ ਹੈ ਜੀ, ਉਹ ਉਹਦੇ ਡੰਗਰ ਨਹੀਂ ਫੜਦੇ ਜੀ ਫਿਰ ਜੀ।
ਤੇ ਤੁਸੀਂ ਮੁਫਤ 'ਚ ਕਿਉਂ ਕਰਦੇ ਰਹੇ ਡਰਾਈਵਰੀ?
ਬਾਈ ਜੀ ਉਹਨੇ ਕਹਿ ਦਿੱਤਾ ਵੀ ਤੇਰੇ ਡੰਗਰ ਐਂ ਹੀ ਫਿਰਦੇ ਰਹੋਗੇ ਜੀ, ਵੀ ਤੈਨੂੰ ਕੋਈ ਨਹੀਂ ਛੇੜਨੇਗਾ ਜੀ ਤੇਰੇ ਡੰਗਰ ਜੀ।
ਕਿੰਨੇ ਕਿੰਨੇ ਘੰਟੇ ਡਿਊਟੀ ਕਰਦੇ ਸੀ ਤੁਸੀਂ?
ਮੈਂ ਤਾਂ ਜੀ 24-24 ਘੰਟੇ ਵੀ ਕੀਤੀ ਹੈ ਜੀ ਡਿਊਟੀ ਜੀ।
ਕਿੱਥੋਂ ਲਿਆਉਂਦੇ ਸੀ ਡੰਗਰ ਫੜ ਕੇ?
ਡੰਗਰ ਜੀ ਜਿਸ ਤਰ੍ਹਾਂ ਜੀ ਬਾਹਰ ਤੇ ਵੀ ਲੈ ਕੇ ਆਉਂਦੇ ਤੇ ਜੀ, ਲਾਂਡਰਾਂ 'ਤੇ ਜੀ, ਪਾਪੜੀ 'ਤੇ ਜੀ, ਕਦੇ ਕਿਸੇ ਦੇ ਕੋਲ ਤੇ ਮੰਗ ਕੇ ਲੈ ਕੇ ਆਉਂਦੇ ਤੇ ਜੀ, ਬਲਾਈਆਂ ਵਾਲੇ ਗਾਵਾਂ ਕੋਲ ਤੇ ਜੀ।
ਪਿੰਡਾਂ 'ਚੋਂ ਵੀ ਤੁਹਾਨੂੰ ਵਾਪਸ ਕਰ ਦਾਂਗੇ ਫਿਰ?
ਹਾਂ, ਨਹੀਂ ਨਹੀਂ ਜੀ, ਬਈ ਦੇ ਦਿਓ ਬੇਕਾਰ ਡੰਗਰ ਵੀ ਫਾਟਕ 'ਚ ਵੜਨੇ ਆ ਜੀ।
ਅੱਛਾ, ਉਹਦੇ ਵੱਟੇ ਉਹਨਾਂ ਤੋਂ ਪੈਸੇ ਲੈਂਦੇ ਕਿ ਫ੍ਰੀ 'ਚ?
ਨਹੀਂ ਨਹੀਂ, ਫਰੀ 'ਚ ਹੀ ਲਿਆਂਦੇ ਤੇ ਜੀ।
ਉਹ ਫਿਰ ਕਿੱਥੇ ਛੱਡਦੇ ਸੀ?
ਉਹਨਾਂ ਨੂੰ ਗਊਸ਼ਾਲਾ 'ਚ ਵਾੜ ਦਿੰਦੇ ਤੇ ਜੀ।
ਤੁਸੀਂ ਕਹਿੰਦੇ ਗਊਸ਼ਾਲਾ ਦੇ ਵਿੱਚ ਵੀ ਕੋਈ ਪ੍ਰਬੰਧ ਹੈ ਨਹੀਂ, ਘਾਹ ਫੂਸ ਕੱਖ ਹੈ ਨਹੀਂ,
ਨਾ ਜੀ ਨਾ ਜੀ, ਬਿਲਕੁਲ ਨਹੀਂ ਹੈਗਾ ਜੀ, ਬਿਲਕੁਲ ਮਤਲਬ ਖਤਮ ਹੋ ਜਾਂਦੇ ਆ ਜੀ ਡੰਗਰ ਜੀ ਉੱਥੇ ਵੀ ਵਾੜ ਕੇ ਜੀ। ਅਤੇ ਜੀ ਇਹ ਚੱਕਦਾ ਜੀ, ਜਿਹਦਾ ਦੇਖਦਾ ਜੀ ਉਹਦਾ ਡੰਗਰ ਜਿਹੜਾ ਮਹੀਨਾ ਨਹੀਂ ਦਿੰਦਾ ਜੀ, ਉਹਦੇ ਡੰਗਰ ਵਾੜਦਾ ਜੀ। 15-15, 20-20 ਹਜ਼ਾਰ ਰੁਪਇਆ ਮਹੀਨਾ ਲੈ ਰਿਹਾ ਜੀ। ਜਿਹਦੇ ਕੋਲ ਤੇ ਮਹੀਨਾ ਆ ਜਾਂਦਾ ਜੀ, ਉਹਦੇ ਡੰਗਰ ਇਹ ਛੇੜਦਾ ਨਹੀਂ ਜੀ ਬਿਲਕੁਲ ਵੀ ਜੀ। ਗੱਡੀ ਦੇ ਨਾਲ ਨਹੀਂ ਜੀ ਕਦੇ ਵੀ ਹੁੰਦਾ ਜੀ।
ਤੇ ਉੱਥੇ ਫਿਰ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਪੱਠੇ ਪਾਏ ਨਹੀਂ ਜਾਂਦੇ ਗਊਸ਼ਾਲਾ 'ਚ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ, ਬੜਾ ਬੁਰਾ ਹਾਲ ਹੈ ਜੀ। ਕਿੱਚੜ ਮਖੜੀ ਰਹਿੰਦੀ ਹੈ ਜੀ ਗਾਵਾਂ ਜੀ ਗੋਬਰ 'ਚ, ਬੜਾ ਬੁਰਾ ਹਾਲ ਹੈ ਜੀ।
ਕੋਈ ਡਾਕਟਰ ਹੈਗਾ
ਹਾਂਜੀ ਹੈਗਾ ਜੀ, ਪਰ ਜੀ ਉਹਦੇ ਵੱਸ ਦਾ ਕੁਛ ਨਹੀਂ ਹੈ ਜੀ ਵਿਚਾਰੇ ਦੇ ਵੱਸ ਦਾ ਜੀ।
ਤੁਹਾਡਾ? ਫਿਰ ਠੇਕੇਦਾਰ ਨਾਲ ਝਗੜਾ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਠੇਕੇਦਾਰ ਇਹੀ ਕਹਿ ਰਿਹਾ ਤਾ ਵੀ ਪੈਸੇ ਦੇ ਦੇ, ਮੈਂ ਕਿਹਾ ਜੀ ਮੇਰੇ ਪਾਸ ਹੈ ਨਹੀਂ ਜੀ, ਵੀ ਥੋੜ੍ਹਾ ਲੇਟ ਹੋ ਗਏ ਜੀ। ਅਤੇ ਜੀ ਉਹਨੇ ਜੀ ਮੈਨੂੰ ਜੀ ਗਾਂ ਵੀ ਉਹ ਕਹਿ ਰਿਹਾ ਵੀ ਮੈਂ ਤੇਰੀ ਖੋਲ੍ਹ ਕੇ ਲੈ ਜਾਊਂਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ, ਇੱਦਾਂ ਕਹਿ ਰਿਹਾ ਜੀ।
ਤੇ ਉਹਦੇ ਕੋਲ ਕਿੰਨੇ ਖੁਦ ਦੇ ਡੰਗਰ ਆ ਠੇਕੇਦਾਰ ਕੋਲ?
ਖੁਦ ਕੇ ਕੋਲ ਹੈ ਜੀ 30-35 ਗਾਵਾਂ ਹੈ ਜੀ, ਦੁੱਧ ਪਾਉਂਦਾ ਜੀ ਡੈਰੀ ਮੈਂ ਬਕਾਇਦਾ ਦੁੱਧ ਪਾਉਂਦਾ ਹੈ ਜੀ।
ਅੱਛਾ, ਕਿੰਨੀਆਂ ਫਿਰਦੀਆਂ ਰੋਜ਼?
ਹਾਂਜੀ, ਜਿਹੜਾ ਜੀ ਇਹ ਗੱਡੀ 'ਪਾ ਵੀ ਚੱਲ ਰਹੇ ਹੈ ਜੀ ਬੰਦੇ ਜੀ, ਇਹਨਾਂ ਦੇ ਕੋਲ ਵੀ ਜੀ ਡੰਗਰ ਹੈ ਜੀ, ਰੋਡਾ ਹੈ ਜੀ, ਪੈਸੇ ਇਕੱਠੇ ਕਰਕੇ ਦਿੰਦਾ ਹੈ। ਜਿੱਤਾ ਹੈ ਜਿਹੜਾ ਜੀ ਉਹ ਗਾਵਾਂ ਹੈ ਜੀ ਸੁਹਾਣੇ। ਜਦ ਮਰਜ਼ੀ ਮੇਰੇ ਨਾਲ ਜੀ ਪ੍ਰੈਸ ਰਿਪੋਰਟਰ ਲੈ ਕੇ ਜੀ ਚੱਲ ਸਕਦੇ ਜੀ ਤੁਸੀਂ ਜੀ, ਮੈਂ ਜਾ ਕੇ ਜੀ ਮੁਹੱਈਆ ਕਰਵਾ ਦਾਂਗਾ ਜੀ। ਹਾਂਜੀ, ਅਤੇ ਜੀ ਇਹਨਾਂ ਨੇ ਜੀ,
ਤੇ ਇਹਦੀ ਮਿਲੀ ਭੁਗਤ ਹੈ ਅਫਸਰਾਂ ਨਾਲ ਕਿ ਇਹਨਾਂ ਦੀ ਕਿਸੇ ਨਾਲ?
ਹਾਂਜੀ ਹਾਂਜੀ, ਮਿਲੀ ਭੁਗਤ ਜੀ, ਇਹ ਮਨਜੀਤ ਸਿੰਘ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਜੀ ਗੱਡੀ ਵਾਲੇ ਜੀ।
ਅੱਛਾ, ਹੋਰ ਫਿਰ ਅੱਗੇ?
ਹਾਂਜੀ, ਅਤੇ ਜੀ ਇਹਨਾਂ ਨੇ ਜੀ ਜਿੱਤੇ ਉਹਨਾਂ ਨੇ ਜੀ ਨੋਨੇ ਕੇ ਵੀ ਚੋਟ ਮਾਰੀ ਤੀ ਜੀ। ਪਹਿਲਾਂ ਹਮੇ ਕੰਮ ਕਰਦੇ ਤੇ ਜੀ, ਮੇਰੇ ਸਾਹਮਣੇ ਮੇਰੀ ਗਵਾਹੀ ਪੜੀ ਵੀ ਹੈ ਜੀ। ਠੇਕੇਦਾਰ ਨੇ ਜੀ ਉਹੀ ਬੰਦੇ ਗੱਡੀ 'ਤੇ ਚੜ੍ਹਾਏ ਹੋਏ ਆ ਜੀ। ਅੱਗੇ ਤੇ ਕਹਿ ਦਿੰਦੇ ਆ ਡੰਗਰ ਫੜਨ ਵਾਲੇ ਜੀ ਡੰਗਰ ਫੜੂੰਗਾ ਜੀ, ਇਹ ਹੈ ਜੀ, ਉਹ ਹੈ ਜੀ। ਪਹਿਲੇ ਵੀ ਤੋਂ ਜੀ ਬਾਹਰ ਕੇ ਬੰਦੇ ਡੰਗਰ ਫੜਦੇ ਤੇ ਜੀ।
ਪਰ ਅਕਸਰ ਦੇਖਿਆ ਮੁਹੱਲੇ 'ਚ ਜਿਹੜੀਆਂ ਅਵਾਰਾ ਗਾਵਾਂ ਫਿਰਦੀਆਂ ਰਹਿੰਦੀਆਂ ਨੇ, ਉਹ ਅਵਾਰਾ ਨੇ ਕਿ ਲੋਕਾਂ ਦੀਆਂ ਨੇ?
ਲੋਕਾਂ ਦੀਆਂ ਜੀ।
ਅੱਛਾ,
ਹਾਂਜੀ, ਲੋਕਾਂ ਦੀ ਹੈ ਜੀ, ਮੇਰੇ ਵਰਗੇ ਭਾਈਆਂ ਦੀ ਹੈ ਜੀ, ਕਿਸੇ ਕੀ ਜੀ, ਕਿਸੇ ਹੋਰ ਦੀ ਹੈ ਜੀ।
ਨਹੀਂ ਫਿਰ ਉਹਨਾਂ ਗਾਵਾਂ ਨੂੰ ਜਮੀ ਪੱਠੇ ਨਹੀਂ ਪਾਉਣੇ ਪੈਂਦੇ ਘਰੇ, ਐਂ ਸਰ ਜਾਂਦਾ ਬਾਹਰ ਦਾ?
ਐਂ ਹੀ ਸਰ ਜਾਂਦਾ ਜੀ, ਫਰੀ ਦਾ ਦੁੱਧ ਹੈ ਜੀ।
ਓਕੇ,
ਹਾਂਜੀ, ਅਤੇ ਜੀ ਮਤਲਬ ਕਿ ਇਹ ਮਹੀਨਾ ਲੈ ਕੇ ਚੁਗਵਾ ਦਿੰਦਾ ਜੀ। ਦਿਨ ਮਾ ਖੋਲ੍ਹੋ ਜੀ, ਰਾਤ ਨੂੰ ਖੋਲ੍ਹੋ ਜੀ, ਕੋਈ ਚੱਕਰ ਨਹੀਂ। ਜਿਹੜਾ ਮਹੀਨਾ ਦੇ ਦਿੰਦਾ ਜੀ, ਉਹਦੇ ਡੰਗਰ ਨਹੀਂ ਛੇੜਦਾ ਜੀ ਇਹ।
ਨਾਲ ਤਾਂ ਉਹਨਾਂ ਤੋਂ ਪੈਸੇ ਲੈਂਦਾ, ਨਾਲੇ ਐਮਸੀਆਂ ਤੋਂ ਲੈਂਦਾ ਇੱਕ ਡੰਗਰ ਫੜਨ।
ਹਾਂਜੀ ਹਾਂਜੀ, ਇੱਕ ਡੰਗਰ ਦੇ 900 ਰੁਪਇਆ ਲੈਂਦਾ ਜੀ, 950 ਰੁਪਇਆ।
ਫਿਰ ਤੁਸੀਂ ਵਿਜੀਲੈਂਸ ਗਏ ਸੀ ਬਿਆਨ ਦੇਣ, ਕਿਉਂ ਨਹੀਂ ਦਰਜ ਹੋਈ? ਕੀ ਗੱਲ ਹੋਈ ਵਿਜੀਲੈਂਸ ਵਾਲਿਆਂ ਨਾਲ?
ਉਹ ਕਹਿ ਰਹੇ ਵੀ ਹਾਲੇ ਰੁਕ ਜਾ, ਤੇਰੇ ਬਿਆਨ ਕਰ ਲੂੰਗੇ, ਥੋੜ੍ਹਾ ਜਿਹਾ ਰੁਕ ਜਾਓ, ਕਹਿ ਰਹੇ 2-4 ਦਿਨ ਬਾਅਦ ਆ ਜੀ, ਫਿਰ ਕਰ ਲੂੰਗੇ ਜੀ। ਜਿਹੜੇ ਜੀ ਆਪਾਂ ਜੀ ਬਾਹਰ ਤੇ ਡੰਗਰ ਫੜ ਕੇ ਲਿਆਂਦੇ ਤੇ ਜੀ, ਉਹਦੀ ਜੀ ਨਾ ਚਿੱਪ ਕੱਢ ਦਿੰਦੇ ਤੇ ਜੀ ਆਪਾਂ ਜੀ, ਚਿੱਪ ਕੱਢ ਕੇ ਜੀ, ਉਹ ਜੀ ਜਿਹੜੀ ਜੀ ਚਿੱਪ ਲੱਗੀ, ਹਾਂਜੀ, PSG ਲੱਗਿਆ ਵਾ ਹੁੰਦਾ ਹੈ ਜੀ।
ਗੱਡੀ ਦੀ ਚਿੱਪ, GPS। ਓਕੇ,
ਅਤੇ ਜੀ ਉਹਦਾ ਮੈਮਰੀ ਕਾਰਡ ਕੱਢ ਕੇ ਜੀ ਅਲੱਗ ਰੱਖ ਦਿੰਦੇ ਤੇ ਜੀ ਠੇਕੇਦਾਰ ਕੇ ਕਹਿਣੇ 'ਤੇ ਜੀ। ਅਤੇ ਜੀ ਬਾਹਰ ਤੇ ਡੰਗਰ ਫੜ ਕੇ ਲਿਆਂਦੇ ਤੇ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਫੜਦੇ ਸੀ
ਲਾਂਡਰਾ ਹੋ ਗਿਆ ਜੀ, ਜਗਤਪੁਰਾ ਹੋ ਗਿਆ ਜੀ, ਇਹ ਪਾਪੜੀ ਹੋ ਗਿਆ ਜੀ, ਅੱਛਾ 82 ਸੈਕਟਰ ਹੋ ਗਿਆ ਜੀ।
ਤੇ ਰੋਜ਼ ਕਿੰਨੇ ਕੁ ਡੰਗਰ ਫੜਦੇ ਸੀ?
ਉੱਥੇ ਦੇ ਜੀ ਗੁੱਜਰਾਂ ਦੇ ਡੰਗਰ ਵੀ ਜੀ ਕਾਫੀ ਵਾੜੇ ਹੋਏ ਆ ਜੀ ਇੱਦਾਂ ਹੀ ਜੀ, ਚੱਕ ਚੱਕ ਕੇ ਜੀ ਚੋਰੀਓ ਜੀ ਰਾਤਾਂ ਨੂੰ ਜੀ।
ਅੱਛਾ,
ਰਾਤ ਨੂੰ ਜਦ ਕਿ ਗੱਡੀ ਚਲਾਉਣਾ ਅਲਾਊਡ ਨਹੀਂ ਹੈ ਜੀ ਬਿਲਕੁਲ ਵੀ ਜੀ।
ਰਾਤ ਨੂੰ ਚੋਰੀ ਵੀ
ਹਾਂਜੀ ਹਾਂਜੀ ਹਾਂਜੀ। ਇਹ ਜੀ ਰਾਤ ਨੂੰ ਗੱਡੀ ਚਲਾਣੀ ਅਲਾਊਡ ਨਹੀਂ ਹੈ ਜੀ, ਪਰ ਜੀ ਇਹ ਕਹਿੰਦਾ ਵੀ ਰਾਤ ਨੂੰ ਚਲਾਓ ਔਰ ਆਪਣਾ ਡੰਗਰ ਪਕੜੋ ਔਰ ਸੈਕਟਰ ਮਾ ਲਿਆ ਕੇ ਗੱਡੀ ਖੜੀ ਕਰ ਦਿਓ।
ਤੁਸੀਂ ਇੰਨੀ ਜਾਨ ਜੋਖਮ ਚ ਕਿਉਂ ਪਾਈ, ਮਤਲਬ ਫ੍ਰੀ ਚ ਕੰਮ ਕੀਤਾ?
ਬਾਈ ਜੀ, ਇਹ ਲਾਲਚ ਦਿੰਦਾ ਰਹਿੰਦਾ ਤਾਂ ਵੀ ਤੁਹਾਡਾ ਡੰਗਰ ਨਹੀਂ ਜੀ ਮੈਂ ਛੇੜੂੰਗਾ ਜੀ, ਐਂ ਜੀ ਐਂ ਜੀ। ਬਾਈ ਜੀ, ਹੁਣ ਜੀ ਮਾੜੀ ਜੀ ਕੋਈ ਗਲਤੀ ਹੋ ਜਾਂਦੀ ਹੈ ਜੀ ਬੰਦੇ ਕੀ, ਉਹਨੂੰ ਕਹਿੰਦਾ ਜੀ ਮੈਂ ਐਂ ਕਰ ਦਾਂਗਾ ਜੀ, ਤੇਰੇ ਡੰਗਰ ਵਾੜ ਦਾਂਗਾ ਜੀ, ਚਾਹੇ ਕਿੱਲਿਆਂ ਦੇ ਖੁੱਲਣੇ ਤੱਕ ਜਾਂਦਾ ਹੈ ਜੀ।
ਹਾਂ, ਵਰਿੰਦਰ ਸਿੰਘ ਜੀ, ਇਹ ਦੱਸੋ, ਜਿਹੜਾ ਮਨਜੀਤ ਸਿੰਘ ਠੇਕੇਦਾਰ ਹੈ, ਤੁਹਾਨੂੰ ਵੀ ਇਹਨੇ ਆਪਣੀ ਗੱਡੀ ਤੇ ਬਿਨਾਂ ਪੈਸੇ ਤੋਂ ਲੇਬਰ ਦੇ ਤੌਰ ਤੇ ਰੱਖਿਆ, ਇੱਕ ਤਰ੍ਹਾਂ ਦਾ ਸ਼ੋਸ਼ਣ ਹੈ, ਜਦ ਕਿ ਤੁਹਾਡੇ ਨਾਂ ਤੇ ਐਮਸੀ ਤੋਂ ਪੈਸੇ ਲਏ ਜਾ ਰਹੇ ਨੇ।
ਹਾਂਜੀ।
ਕਿਸ ਤਰ੍ਹਾਂ ਦਾ ਕਾਲਾ ਮਾਲਾ ਤੇ ਕਿਸ ਤਰ੍ਹਾਂ ਦਾ ਗੋਲਮਾਲ ਹੈ, ਜਿਹਦੇ ਬਾਰੇ ਤੁਸੀਂ ਵਿਜੀਲੈਂਸ ਦੇ ਵਿੱਚ ਵੀ ਬਿਆਨ ਦਰਜ ਕਰਾਏ ਨੇ, ਤੇ ਬਿਆਨ ਤੁਸੀਂ ਕੀ ਦਰਜ ਕਰਾਏ ਨੇ?
ਹਾਂਜੀ, ਉਹ ਮੈਨੂੰ ਨਾ 2023 'ਚ ਜਦੋਂ ਇਹਨੇ ਠੇਕਾ ਮਿਲਿਆ ਜੀ, ਮੈਨੂੰ ਨਾ ਗੱਡੀ 'ਤੇ ਰੱਖਿਆ ਗਿਆ ਜੀ। ਮੇਰੇ ਕੋਲ ਵੀ ਮੈਂ ਪਸ਼ੂ ਨੇ ਜੀ, ਜੋ ਮੈਂ ਚਾਰਨ ਲਈ ਫਿਰਦਾ ਜੀ ਸ਼ਹਿਰ 'ਚ ਜੀ।
ਠੀਕ ਹੈ।
ਠੇਕੇਦਾਰ ਵੱਲੋਂ ਮੈਨੂੰ ਕਿਹਾ ਗਿਆ ਵੀ ਤੇਰੇ ਤੋਂ ਕੋਈ ਪੈਸਾ ਨਹੀਂ ਲੈਣਾ, ਵੀ ਨਾ ਤੈਨੂੰ ਦੇਣਾ ਕੋਈ ਪੈਸਾ, ਤਨਖਾਹ ਵਗੈਰਾ, ਵੀ ਤੂੰ ਮੇਰੇ ਕੋਲ ਕੰਮ ਕਰ, ਵੀ ਮੈਂ ਤੇਰੇ ਪਸ਼ੂ ਨਹੀਂ ਸ਼ਹਿਰ 'ਚੋਂ, ਵੀ ਜਿਵੇਂ ਮਰਜ਼ੀ ਫਿਰਨ, ਵੀ ਮੈਂ ਤੇਰੇ ਪਸ਼ੂ ਨਹੀਂ ਫੜਦਾ ਸ਼ਹਿਰ 'ਚੋਂ।
ਠੀਕ ਹੈ। ਓਕੇ।
ਹਾਂਜੀ।
ਫੇਰ ਗੱਲ ਕੀ ਹੋਈ ਅੱਗੇ?
ਉਸ ਤੋਂ ਬਾਅਦ ਗੱਲ ਹੋਈ ਜੀ, ਇੱਦਾਂ ਹੀ 3-4 ਮਹੀਨੇ, ਮਤਲਬ 5-6 ਮਹੀਨੇ ਚੱਲਦੇ, ਮੈਂ 7-8 ਮਹੀਨੇ ਇਹਦੇ ਕੋਲ ਕੰਮ ਕੀਤਾ ਜੀ। ਅਕਤੂਬਰ 'ਚ ਜਾ ਕੇ ਨਾ ਮੇਰਾ ਵਿਆਹ ਸੀਗਾ ਜੀ।
ਹਾਂਜੀ।
ਮੈਂ ਵਿਆਹ ਤੋਂ ਪਹਿਲਾਂ ਛੁੱਟੀ ਮੰਗੀ ਇਸ ਤੋਂ ਮਹੀਨਾ ਕੁ ਪਹਿਲਾਂ ਕਿ ਮੈਂ ਛੁੱਟੀ 'ਤੇ ਜਾਣਾ ਜੀ, ਵੀ ਮੇਰਾ ਵਿਆਹ ਹੈ, ਵੀ ਚਲੋ ਮੈਨੂੰ ਡਰ ਸੀ ਵੀ ਚਲੋ ਸੱਟ ਸੁੱਟ ਵੱਜ ਜਾਂਦੀ ਜੀ ਕੰਮ ਕਰਦਿਆਂ ਦੇ, ਹੈ ਨਾ।
ਹੂੰ ਹੂੰ ਬਿਲਕੁਲ।
ਹਾਂ, ਉਸ ਤੋਂ ਬਾਅਦ ਜੀ ਜਿਹੜੇ ਬੰਦੇ ਮੇਰੇ ਐਂਟੀ ਸੀਗੇ ਜੀ, ਇਹਨੇ ਉਸੇ ਦਿਨ, ਜਿਸ ਦਿਨ ਮੈਂ ਇਹ ਤੋਂ ਛੁੱਟੀ ਮੰਗੀ ਨੇ, ਉਸੇ ਦਿਨ ਉਹ ਬੰਦੇ ਐਂਟੀ ਬੁਲਾਏ ਅਤੇ ਮਤਲਬ ਮੇਰੇ ਪਸ਼ੂ ਫੜਨੇ ਸ਼ੁਰੂ ਕਰਤੇ।
ਹੂੰ। ਹੂੰ। ਅੱਛਾ।
ਹਾਂਜੀ, ਪਸ਼ੂ ਫੜਨੇ ਸ਼ੁਰੂ ਕੀਤੇ, ਮਤਲਬ ਮੈਨੂੰ ਸਾਰੇ ਸ਼ਹਿਰ 'ਚੋਂ ਜੀ ਮੈਨੂੰ ਇਕੱਲੇ ਨੂੰ ਟਾਰਗੇਟ ਕਰਿਆ ਜਾ ਰਿਹਾ। ਕਦੇ ਰਾਤ ਨੂੰ 2 ਵਜੇ, ਕਦੇ 1 ਵਜੇ ਗੱਡੀ ਚਲਾ ਕੇ ਮੇਰੇ ਇਕੱਲੇ ਦੇ ਪਸ਼ੂ ਫੜੇ ਜਾ ਰਹੇ ਨੇ ਜੀ ਸਾਰੇ ਸ਼ਹਿਰ 'ਚੋਂ।
ਅੱਛਾ। ਤੇ ਜਿਹੜੇ ਸ਼ਹਿਰ ਦੇ ਵਿੱਚ ਇੰਨੇ ਪਸ਼ੂ ਫਿਰਦੇ ਆ ਰੋਜ਼ਾਨਾ, ਮੱਝਾਂ ਗਾਵਾਂ, ਇਹ ਕਿੰਨਾਂ ਦੀਆਂ ਨੇ ਤੇ ਇਹ ਨਗਰ ਨਿਗਮ ਦੇ ਅਧਿਕਾਰੀ ਕਿਉਂ ਨਹੀਂ ਧਿਆਨ ਦੇ ਰਹੇ ਵੀ ਇਹ ਅਵਾਰਾ ਪਸ਼ੂ ਫੜਦੇ ਆ, ਕਿਉਂਕਿ ਐਕਸੀਡੈਂਟ ਦਾ ਕਾਰਨ ਵੀ ਬਣਦੇ, ਗੰਦ ਵੀ ਪੈਂਦਾ ਸੜਕਾਂ ਤੇ, ਗਲੀਆਂ 'ਚ ਗੰਦ ਪੈਂਦਾ, ਇਹ ਕਾਰਨ ਕੀ, ਇਹਦੇ ਪਿੱਛੇ ਕੀ ਮਾਫੀਆ ਕਿਸ ਤਰ੍ਹਾਂ ਦਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਇਹ ਮਾਫੀਆ ਇਸ ਤਰ੍ਹਾਂ ਜੀ, ਇਹਨਾਂ ਨੇ ਸਾਰੇ ਮਤਲਬ ਰੱਖੇ ਹੋਏ ਨੇ, ਡੰਗਰਾਂ ਵਾਲੇ ਬੰਦੇ ਹੀ ਗੱਡੀ 'ਤੇ ਰੱਖੇ ਹੋਏ ਨੇ ਜੀ, ਜਿਹਨਾਂ ਕੋਲ
ਕਿੰਨੇ ਕੁ ਬੰਦੇ ਹੋਣਗੇ?
ਦੋ ਇਸ ਟਾਈਮ ਇਹਨੇ ਦੋ ਬੰਦੇ ਰੱਖੇ ਹੋਏ, ਦੋਨੋਂ ਭਰਾ ਨੇ ਜੀ।
ਅੱਛਾ ਜੀ।
ਇੱਕ ਬੰਦੇ ਕੋਲ 77 ਸੈਕਟਰ 'ਚ ਰੱਖੇ ਹੋਏ ਨੇ ਜੀ ਗਾਵਾਂ, ਘੱਟੋ ਘੱਟ 100 ਗਾਂ ਜੀ ਉਹਦੇ ਕੋਲ, ਹਰਜੀਤ ਸਿੰਘ ਜੀਤੇ ਕੋਲ।
ਅੱਛਾ, ਉਹ ਵੀ ਐਂ ਫਿਰਦੀਆਂ ਨੇ?
ਉਹ ਅਵਾਰਾ ਫਿਰਦੀਆਂ ਨੇ। ਉਹਦੇ 'ਚ ਐਕਚੁਅਲੀ ਗੱਲ ਪਤਾ ਕੀ ਹੈ ਜੀ, ਠੇਕੇਦਾਰ ਦਾ ਹਿੱਸਾ ਜੀ ਉਹ ਬੰਦੇ ਨਾਲ।
ਹੂੰ।
ਇਹਨੇ ਆਪਣੀਆਂ ਗਾਵਾਂ ਉਸ ਬੰਦੇ ਕੋਲ ਛੱਡੀਆਂ ਹੋਈਆਂ ਨੇ ਅੱਧੀਆਂ, ਮਤਲਬ ਘੱਟੋ ਘੱਟ 50-60 ਗਾਵਾਂ ਇਹਦੀਆਂ ਆਪਣੀਆਂ ਛੱਡੀਆਂ ਹੋਈਆਂ ਨੇ ਉਸ ਬੰਦੇ ਕੋਲ, ਦੁੱਧ ਪਾਉਂਦੇ ਨੇ ਇਕੱਠਾ ਹਰਜੀਤ ਸਿੰਘ ਜੀਤੇ ਦੇ ਨਾਮ 'ਤੇ।
ਠੀਕ ਹੈ। ਠੀਕ ਹੈ।
ਹਾਂਜੀ, ਉਸ ਤੋਂ ਉਹਨੂੰ ਬਿਨਾਂ ਤਨਖਾਹ ਤੋਂ ਗੱਡੀ 'ਤੇ ਰੱਖਿਆ ਹੋਇਆ ਜੀ।
ਹੂੰ।
ਉਹਨੂੰ ਸ਼ਹਿਰ 'ਚ ਅਵਾਰਾ ਪਸ਼ੂ ਛੱਡਣ ਦੇ ਆਪਣੇ ਉਹਨੂੰ ਕਿਹਾ ਹੋਇਆ ਵੀ ਤੂੰ ਆਪਣੇ ਪਸ਼ੂ ਛੱਡ, ਨਾਲ ਹੀ ਇਹਨੇ ਆਪਣਾ ਹਿੱਸਾ ਪਾਇਆ ਹੋਇਆ। ਜਿੰਨੇ ਵੀ ਦੁੱਧ ਹੁੰਦਾ ਜੀ, ਮਤਲਬ ਲੱਖ ਦਾ ਹੋਵੇ, 2 ਲੱਖ ਦਾ ਹੋਵੇ, ਉਹ ਦੋਨਾਂ ਬੰਦਿਆਂ ਦਾ ਹਿੱਸਾ ਗਾ ਜੀ ਉਹਦੇ 'ਚ।
ਹੂੰ।
ਅੱਛਾ, ਮੋਟੀ ਕਮਾਈ ਕਰਦੇ ਨੇ ਜਾਣੀ।
ਹਾਂਜੀ, ਮੋਟੀ ਕਮਾਈ ਕਰਦੇ ਨੇ। ਬਾਕੀ ਜੀ ਬਾਹਰ ਇਹ ਸਾਰੇ ਅਵਾਰਾ ਪਸ਼ੂ ਇੱਥੇ ਕੋਈ ਨਹੀਂ ਹੈ ਜੀ, ਸਾਰੇ ਰੱਖੇ ਹੋਏ ਨੇ ਜੀ ਡੰਗਰਾਂ ਵਾਲੇ, ਮਤਲਬ ਬੰਦਿਆਂ ਨੇ।
ਇੱਕ ਤਾਂ ਇਹ ਕਰਦੇ ਆ ਇਸ ਤਰ੍ਹਾਂ ਮੋਟੀ ਕਮਾਈ, ਦੂਸਰੀ MC ਵਾਲਿਆਂ ਤੋਂ ਕਿੰਨੇ ਕੁ ਪੈਸੇ ਲੈਂਦੇ ਹੋਣ?
ਹਾਂਜੀ,
ਠੇਕਾ ਕਿੰਨੇ ਕੁ ਦਾ ਚੜਿਆ ਸੀਗਾ ਪਸ਼ੂ ਫੜਨ ਦਾ?
ਮਤਲਬ ਇੱਕ ਇੱਕ ਪਸ਼ੂ ਦਾ ਪਰ ਹੈੱਡ 950 ਰੁਪਏ ਹੈ ਜੀ।
ਉਹ ਫੜ ਕੇ ਇਹ ਦੇ ਦਿੰਦੇ ਆ, ਉਹ ਪਿੰਡਾਂ 'ਚੋਂ ਜਿਹੜਾ ਲਿਆ ਕੇ ਵੇਚਦੇ ਆ, ਹੈਂ ਦਿੰਦੇ ਆ।
ਹਾਂ ਹਾਂਜੀ ਹਾਂਜੀ, ਮਤਲਬ ਜਿੱਦਾਂ ਅਵਾਰਾ ਪਸ਼ੂ ਖੇਤਾਂ 'ਚ ਫਿਰਦੇ ਹੁੰਦੇ ਨੇ।
ਪਿੰਡਾਂ 'ਚੋਂ ਲਿਆ ਕੇ ਜਿਹੜੇ ਉਹ ਗਊਸ਼ਾਲਾ 'ਚ ਛੱਡਦੇ ਆ, ਪਿੰਡਾਂ 'ਚੋਂ ਲਿਆਉਂਦੇ, ਫਿਰ ਉਹਦੀ ਵੀ ਕਮਾਈ ਕਰਦੇ ਆ।
ਹਾਂ ਹਾਂਜੀ ਹਾਂਜੀ, ਮਤਲਬ ਮੈਂ ਤੁਹਾਨੂੰ ਸਮਝਾਉਂਦਾ ਜੀ ਸਾਰੀ ਗੱਲ।
ਹੂੰ।
ਜਿਵੇਂ ਸ਼ਹਿਰ 'ਚ ਪਸ਼ੂ ਰੱਖੇ ਹੋਏ ਨੇ ਜੀ, ਪਸ਼ੂ ਪਾਲਕਾਂ ਤੋਂ ਮਹੀਨਾ ਲਿਆ ਜਾ ਰਿਹਾ ਜੀ, ਕਿਸੇ ਤੋਂ 15,000, ਕਿਸੇ ਤੋਂ 20,000 ਰੁਪਈਆ।
ਹਾਂਜੀ। ਅੱਛਾ।
ਹਾਂਜੀ, ਇੱਦਾਂ ਮਹੀਨਾ ਲਿਆ ਜਾ ਰਿਹਾ ਜੀ ਪਸ਼ੂ ਪਾਲਕਾਂ ਜਦੋਂ ਮਤਲਬ ਉਹਦੀ ਖਾਨਾ ਪੂਰਤੀ ਲਈ ਵੀ ਅਫਸਰ ਇਹ ਨਾ ਕਹਿਣ ਵੀ ਪਸ਼ੂ ਨਹੀਂ ਫੜੇ ਜਾ ਰਹੇ, ਪਿੰਡਾਂ 'ਚੋਂ ਲਿਆ ਕੇ ਪਸ਼ੂ ਗਊਸ਼ਾਲਾ 'ਚ ਬੰਦ ਕੀਤੇ ਜਾਂਦੇ ਨੇ, ਉਹਨਾਂ ਤੋਂ ਵੀ ਪੈਸੇ ਲਏ ਜਾਂਦੇ ਨੇ ਮਤਲਬ ਨਗਰ ਨਿਗਮ ਤੋਂ 950 ਰੁਪਏ ਪਰ ਹੈੱਡ।
ਹੂੰ। ਠੀਕ। ਅੱਛਾ, ਕਿੰਨੇ ਕੁ ਪਸ਼ੂ ਪਾਲਕ ਹੋਣਗੇ ਮਤਲਬ ਟੋਟਲ ਗਿਣਤੀ ਮੋਹਾਲੀ ਦੀ?
700-800 ਰੁਪਏ, 700-800 ਪਸ਼ੂ ਹੋਊਗਾ ਜੀ ਟੋਟਲ, ਤੁਸੀਂ ਸਰਵੇ ਕਰਾ ਲਓ ਜੀ, ਇਸ ਤੋਂ ਜ਼ਿਆਦਾ ਪਸ਼ੂ ਨਹੀਂ ਹੋ ਸਕਦਾ ਮੋਹਾਲੀ 'ਚ।
ਅੱਛਾ।
ਹੁਣ ਇਹ ਸਵਾਲ ਵੀ ਠੇਕੇਦਾਰ ਨੂੰ ਕਰਿਆ ਜਾਣਾ ਚਾਹੀਦਾ ਕਿ 700-800 ਪਸ਼ੂ ਹੋਊਗਾ ਜੀ ਮੋਹਾਲੀ 'ਚ। ਇਹਨੂੰ 2 ਸਾਲ ਹੋ ਗਏ ਜੀ ਠੇਕੇ 'ਤੇ ਕੰਮ ਕਰਦੇ ਨੂੰ, ਹੈ ਨਾ, ਵੀ ਹਰੇਕ ਮਹੀਨੇ ਮਤਲਬ ਹਰ ਰੋਜ਼ ਪਰ ਡੇ 5 ਜਾਂ 4 ਜਾਂ 5 ਪਸ਼ੂ ਫੜ ਕੇ ਉੱਥੇ ਬੰਦ ਕਰਦਾ ਜੀ।
ਅੱਛਾ।
ਜਦੋਂ ਠੇਕਾ ਸਟਾਰਟ ਹੋਇਆ ਸੀ ਉਦੋਂ 10-10 ਪਸ਼ੂ ਵੀ ਬੰਦ ਕੀਤੇ ਨੇ ਜੀ ਫੜ ਕੇ।
ਅੱਛਾ। ਓਕੇ, ਫਿਰ ਵੀ ਉਹਨੇ ਕਿਉਂ ਨੇ?
ਹੁਣ 2 ਸਾਲ 'ਚ ਉਸ ਤੋਂ ਵੀ ਵੱਧ ਗਏ ਜੀ ਪਸ਼ੂ। ਹੁਣ 2 ਸਾਲ 'ਚ ਇਹਨੂੰ ਪੁੱਛਿਆ ਜਾਣਾ ਚਾਹੀਦਾ ਵੀ ਪਸ਼ੂ ਉਸ ਤੋਂ ਵੀ ਵੱਧ ਗਏ, ਵੀ ਇਹ ਪਸ਼ੂ ਆ ਕਿੱਥੋਂ ਰਹੇ ਆ ਜੀ ਗਊਸ਼ਾਲਾ 'ਚ।
ਠੀਕ ਹੈ। ਮਨਜੀਤ ਸਿੰਘ ਠੇਕੇਦਾਰ ਜੀ ਬੋਲਦੇ ਹੋ?
ਤੁਸੀਂ ਕੌਣ ਬੋਲ ਰਹੇ ਹੋ?
ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ, ਰਾਬਤਾ ਪੰਜਾਬ ਟੀਵੀ ਤੋਂ।
ਹਾਂਜੀ, ਬੋਲੋ।
ਤੇ ਇੱਕ ਤੁਹਾਡੇ ਖਿਲਾਫ ਸ਼ਿਕਾਇਤ ਹੋਈ ਹੈ ਵਿਜੀਲੈਂਸ ਨੂੰ ਕਿ ਅਵਾਰਾ ਪਸ਼ੂਆਂ ਦੇ ਨਾਂ 'ਤੇ ਤੁਸੀਂ ਮੋਟੀ ਕਮਾਈ ਕਰਦੇ ਹੋ, ਠੱਗੀ ਠੋਰੀ ਕਰਦੇ ਹੋ।
ਅੱਛਾ ਜੀ।
ਕੇਸਰ ਸਿੰਘ ਨੇ ਸ਼ਿਕਾਇਤ ਕਰੀ ਸੀ ਤੇ ਸੋਨੂੰ ਰਾਣਾ ਨੇ ਵੀ ਬਿਆਨ ਦਿੱਤਾ ਤੇ ਇੱਕ ਦੂਸਰੇ ਮੁੰਡੇ ਨੇ ਬਿਆਨ ਦਿੱਤਾ, ਵਰਿੰਦਰ ਨੇ।
ਅੱਛਾ ਜੀ।
ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀ ਵੀ ਕਿ ਤੁਹਾਡੇ ਖੁਦ ਦੇ ਡੰਗਰ ਨੇ, ਉਹ ਖੁੱਲ੍ਹੇ ਚਰਦੇ ਆ ਕਹਿੰਦੇ, ਤੇ ਠੇਕੇਦਾਰ ਤੁਸੀਂ ਹੈਗੇ ਹੋ ਤੇ ਡਰਾਈਵਰ ਤੁਸੀਂ ਉਹ ਰੱਖਦੇ ਹੋ ਗੱਡੀਆਂ 'ਤੇ, ਜਿਨ੍ਹਾਂ ਦੇ ਆਪਦੇ ਪਸ਼ੂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੰਦੇ ਹੋ ਕਿ ਪਸ਼ੂ ਤੁਸੀਂ ਚਰਾਓ, ਤੇ ਪਿੰਡਾਂ ਦੇ ਵਿੱਚੋਂ ਵੀ ਉਹ ਜਿਹੜੇ ਪਸ਼ੂ ਤੁਸੀਂ ਅਵਾਰਾ ਲਿਆਉਂਦੇ ਜਦ ਕਿ ਸ਼ਹਿਰ ਤੋਂ ਪਸ਼ੂ ਫੜਦੇ ਨਹੀਂ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਅੱਛਾ। ਹੂੰ ਹੂੰ ਹੂੰ। ਤੁਹਾਨੂੰ ਕਿਹਨੇ ਕਹੀਆਂ ਗੱਲਾਂ ਸਾਰੀਆਂ?
ਇਹ ਕੇਸਰ ਸਿੰਘ ਨੇ ਸ਼ਿਕਾਇਤ ਕੀਤੀ ਹੈ ਵਿਜੀਲੈਂਸ ਕੋਲ, ਬਿਆਨ ਵੀ ਦਰਜ ਕਰਾਏ ਨੇ ਉਹਨਾਂ ਨੇ।
ਦੇਖੋ ਜੀ, ਮੈਂ ਇਸ ਬਾਰੇ ਕੁਛ ਨਹੀਂ ਕਹਿਣਾ, ਉਹ ਬਲੈਕਮੇਲਰ ਹੈਗਾ।
ਅੱਛਾ।
ਜਿਹੜਾ ਕੇਸਰ ਸਿੰਘ, ਉਹ ਬਲੈਕਮੇਲਰ ਹੈਗਾ।
ਹੂੰ।
ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ, ਜਦੋਂ ਵਿਜੀਲੈਂਸ ਮੈਨੂੰ ਬੁਲਾਏਗੀ ਮੈਂ ਜਾ ਕੇ ਉੱਥੇ ਦੇ ਦਾਂ, ਜਿਹੜੀ ਗੱਲ ਹੋਏਗੀ ਸਖਤ ਦੱਸ ਦਾਂਗਾ।
ਨਹੀਂ ਉਹਦੇ ਬਲੈਕਮੇਲ ਨਹੀਂ, ਬਲੈਕਮੇਲਰ ਤਾਂ ਹੈ, ਤੁਹਾਡੇ ਕੋਲ ਪ੍ਰੂਫ ਹੈਗੇ ਨੇ ਉਸ ਗੱਲ ਦੇ ਵੀ ਬਲੈਕਮੇਲਰ ਹੈ?
ਉਹ ਤਾਂ ਹੈ ਹੀ ਸ਼ਰੇਆਮ ਬਲੈਕਮੇਲਰ ਹੈ। ਉਹ ਤਾਂ ਮੈਨੂੰ ਖੁਦ ਕਹਿੰਦਾ ਪੈਸੇ ਦਿਓ, ਬੰਦਿਆਂ ਕੋਲ ਸੁਨੇਹੇ ਭੇਜਦਾ ਪੈਸੇ ਦਿਓ।
ਕਿੰਨੇ ਪੈਸੇ ਮੰਗਦਾ?
ਐਗਜ਼ੈਕਟ ਅਮਾਊਂਟ ਤਾਂ ਨਹੀਂ ਉਹਨੇ ਕਹੀ ਕੋਈ, ਪਰ ਉਹਨੇ ਇਹ ਜ਼ਰੂਰ ਕਿਹਾ ਵੀ ਮੈਨੂੰ ਮਿਲੋ ਆ ਕੇ, ਮੇਰੇ ਕਹੇ ਦੇ ਹਿਸਾਬ ਚੱਲੋ।
ਅੱਛਾ, ਇਹ ਦੱਸੋ ਤੇ ਤੁਸੀਂ ਆਪਣੇ ਪਸ਼ੂ ਹੈਗਾ ਤੁਹਾਡੇ?
ਮੇਰੇ ਕੋਲ ਦੋ ਪਸ਼ੂ ਹੈਗੇ ਨੇ।
ਉਹ ਤਾਂ ਕਹਿੰਦੇ 30-35 ਹੈਗੇ ਆ।
ਉਹ ਉਹਨਾਂ ਦੇ ਕਹਿਣ ਨਾਲ ਕੀ ਹੁੰਦਾ?
ਤੇ ਹੋਰ ਜਿਹੜੇ ਡਰਾਈਵਰ ਤੁਸੀਂ ਰੱਖੇ ਆ ਉਹਨਾਂ ਨੂੰ ਤੁਸੀਂ ਖੁੱਲ੍ਹ ਦਿੰਦੇ ਹੋ ਵੀ ਚਾਰੋ,
ਕਿਹੜੇ ਡਰਾਈਵਰ ਦੀ?
ਵੀ ਤੁਸੀਂ ਚਾਰੋ ਜਿਨ੍ਹਾਂ ਤੋਂ ਤੁਸੀਂ ਡਰਾਈਵਰ ਰੱਖਦੇ ਹੋ ਗੱਡੀ 'ਤੇ ਬਿਨਾਂ ਪੈਸਿਆਂ 'ਤੇ ਰੱਖਦੇ ਹੋ, ਉਹਨਾਂ ਦੇ ਅਕਾਊਂਟ 'ਚ ਜਾਣੀ ਹੁੰਦੀ ਆ ਤਨਖਾਹ।
ਇਹ ਜਿਹੜੇ ਸੋਨੂ ਰਾਣੇ ਦੀ ਗੱਲ ਕਰਦੇ ਹੋ ਨਾ ਤੁਸੀਂ,
ਹੂੰ।
ਇਹ ਸਾਡੀ ਗੱਡੀ ਦੇ ਲੇਬਰ ਦਾ ਕੰਮ ਕਰਦਾ ਸੀ।
ਓਕੇ।
ਸ਼ਹਿਰ ਦਾ ਕੋਈ ਬੰਦਾ ਨਹੀਂ ਛੱਡਿਆ ਜਿਹਦੇ ਕੋਲ ਪੈਸੇ ਨਾ ਲਏ ਹੋਣ।
ਅੱਛਾ।
ਇਹ ਪੈਸੇ ਇਕੱਠੇ ਕਰਦਾ ਸੀ। ਇਹ ਹੈਗਾ ਚਿੱਟਾ ਪੀਂਦਾ।
ਨਹੀਂ, ਉਹ ਕਹਿੰਦਾ ਪੈਸੇ ਮੈਂ ਇਕੱਠੇ ਕਰਦਾ ਸੀ, ਪਰ ਮੈਂ ਇਕੱਠੇ ਕਰਕੇ ਤੁਹਾਨੂੰ ਦਿੰਦਾ ਸੀ।
ਉਹ ਮੇਰੀ ਸੁਣੋ ਗੱਲ ਸਰ, ਇਹ ਚਿੱਟਾ ਪੀਂਦਾ।
ਹਾਂ। ਅੱਛਾ ਜੀ।
ਇਹਦਾ ਖਰਚਾ ਹੀ ਨਹੀਂ ਪੂਰਾ ਹੁੰਦਾ ਸੀਗਾ।
ਅੱਛਾ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ, ਅਸੀਂ ਇਹਨੂੰ ਗੱਡੀ ਤੋਂ ਉਤਾਰਤਾ।
ਹੂੰ। ਅੱਛਾ।
ਜਦੋਂ ਗੱਡੀ ਤੋਂ ਉਤਾਰਤਾ, ਇਸ ਗੱਲ ਨੂੰ ਹੋ ਗਏ 2 ਮਹੀਨੇ।
ਹੂੰ। ਅੱਛਾ।
ਇਹਦੀ ਗਾਂ ਫੜੀ ਹੈ ਇੱਕ।
ਹੂੰ।
ਜਦੋਂ ਦੀ ਗਾਂ ਫੜੀ ਹੈ, ਇਹਦੇ ਹੋਇਆ ਦਰਦ, ਫਿਰ ਵੀ ਮੇਰੀ ਗਾਂ ਤੋਂ ਫੜ ਲਈ।
ਅੱਛਾ।
ਉਦੋਂ ਬਾਅਦ ਹੁਣ ਜੋ ਮਰਜ਼ੀ ਬੋਲੀ ਜਾਵੇ।
ਤੇ ਤਨਖਾਹ ਦਿੰਦੇ ਸੀ ਤੁਸੀਂ ਇਹਨੂੰ?
ਬਿਲਕੁਲ ਦਿਖਾ ਦਿੰਦੇ ਸੀਗੇ।
ਅੱਛਾ, ਚਲੋ ਜਿਹੜੇ ਬਿਆਨ ਵਿਜੀਲੈਂਸ ਲਊਗੀ ਤੁਸੀਂ ਦੇਣ ਨੂੰ ਤਿਆਰ ਹੋ, ਠੀਕ ਹੈ ਨਾ?
ਬਿਲਕੁਲ ਤਿਆਰ ਹੈ ਜੀ, ਕੋਈ ਡਾਊਟ ਹੀ ਨਹੀਂ ਹੈ।
ਓਕੇ, ਚਲੋ ਠੀਕ ਆ ਜੀ, ਧੰਨਵਾਦ। ਹਾਂਜੀ ਰਜੀਵ ਜੀ, ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ ਰਾਬਤਾ ਪੰਜਾਬ ਟੀਵੀ ਤੋਂ।
ਹਾਂਜੀ ਹਾਂਜੀ, ਬੋਲੀਏ।
ਹਾਂ, ਤੁਹਾਡਾ ਇੱਕ ਪੱਖ ਲੈਣਾ ਸੀ ਕਿ ਅਵਾਰਾ ਗਾਵਾਂ ਮੱਝਾਂ ਮੋਹਾਲੀ 'ਚ ਬਹੁਤ ਫਿਰਦੀਆਂ ਨੇ। ਉਹ ਜਿਹੜੇ ਠੇਕੇਦਾਰ ਨੂੰ ਠੇਕਾ ਦਿੱਤਾ ਐਮਸੀ ਵੱਲੋਂ ਮਨਜੀਤ ਸਿੰਘ ਨੂੰ, ਉਹਦੀਆਂ ਖੁਦ ਦੀਆਂ ਵੀ ਮੱਝਾਂ ਗਾਵਾਂ ਚਰਦੀਆਂ ਨੇ ਤੇ ਉਹ ਉਹਨਾਂ ਬੰਦਿਆਂ ਨੂੰ ਲੇਬਰ 'ਤੇ ਰੱਖਦਾ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਨੇ, ਉਹਨਾਂ ਦੇ ਉਰੇ ਫਰੀ ਚਰਦੀਆਂ ਨੇ।
ਅੱਛਾ ਜੀ। ਹਾਂਜੀ।
ਇਸ ਕਿਸਮ ਦਾ ਕੋਈ ਗੋਲਮਾਲ ਚੱਲਦਾ ਹੈ। ਤੇ ਜਿਹੜੇ ਡੰਗਰ ਗਊਸ਼ਾਲਾ 'ਚ ਲਿਆਉਂਦੇ, ਨੇੜਲੇ ਪਿੰਡਾਂ 'ਚੋਂ ਲਿਆਉਂਦੇ ਆ ਉਹ ਫੜ ਕੇ, ਉਹਦੀ ਵਿਜੀਲੈਂਸ ਨੂੰ ਸ਼ਿਕਾਇਤ ਵੀ ਹੋਈ ਆ ਤੇ ਉਹ ਤੁਹਾਡੀ ਵੀ ਕਹਿੰਦੇ ਕੋਈ ਮਿਲੀ ਭੁਗਤ ਆ, ਉਹਦਾ ਤੁਹਾਡਾ ਪੱਖ ਲੈਣਾ, ਉਹਦੇ ਬਾਰੇ ਕੀ ਕਹੋਗੇ?
ਅੱਛਾ। ਨਹੀਂ, ਅਸੀਂ ਤਾਂ ਜਿਹੜਾ ਕੰਟਰੈਕਟ 'ਤੇ ਦਿੱਤਾ ਜੀ, ਕੰਟਰੈਕਟਰ ਨੇ ਕਿਹੜੇ ਬੰਦੇ ਰੱਖੇ ਨਹੀਂ ਰੱਖੇ, ਉਹ ਤਾਂ ਉਹੀ ਦੇਖੇ ਨਾ ਜੀ। ਸਾਨੂੰ ਤਾਂ ਉਹਦਾ ਕੋਈ ਹੈ ਨਹੀਂ ਹੈ, ਅਸੀਂ ਤਾਂ ਕੰਟਰੈਕਟ 'ਤੇ ਦਿੱਤਾ ਹੈਗਾ ਜਿਹੜਾ।
ਅੱਛਾ ਜੀ। ਓਕੇ, ਪਰ ਅਵਾਰਾ ਪਸ਼ੂਆਂ ਦਾ ਤਾਂ ਫਿਰ ਹੱਲ ਹੋਇਆ ਨਹੀਂ ਨਾ ਮਸਲਾ, ਚੈੱਕ ਨਹੀਂ ਕਰਦੇ ਤੁਹਾਡੇ ਇੰਸਪੈਕਟਰ?
ਨਹੀਂ, ਚੈੱਕ ਕਰਦੇ, ਟੀਮ ਲਾਈ ਹੋਈ ਹੈ ਨਾਲ। ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਮੈਂ ਤਾਂ ਉਹਦਾ ਜਵਾਬ ਦਿੱਤਾ ਨਾ ਜੀ।
ਹਾਂਜੀ ਹਾਂਜੀ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਹੈਗਾ ਉਹ ਫੜਦੇ ਨਹੀਂ ਜਾਂਦੇ ਉਹ।
ਨਹੀਂ, ਪਰ ਜਿਹਦੇ ਆਪਦੇ ਪਸ਼ੂ ਹੋਣ ਉਹਨੂੰ ਆਪਾਂ ਠੇਕਾ ਦੇ ਸਕਦੇ ਹਾਂ, ਉਹ ਖੁਦ ਹੀ ਚਾਰਦਾ ਹੋਵੇ?
ਹਾਂਜੀ। ਨਹੀਂ, ਉਹ ਤਾਂ ਅਸੀਂ ਉਹ ਕੀਤਾ ਸੀਗਾ ਜੀ, ਆਪਣਾ ਜਿਹੜਾ ਪ੍ਰੋਸੈਸ ਕੀਤਾ ਸੀ, ਪ੍ਰੋਸੈਸ 'ਚ ਤਾਂ ਕੋਈ ਵੀ ਆ ਸਕਦਾ ਨਾ ਟੈਂਡਰ ਪ੍ਰੋਸੈਸ।
ਓਕੇ, ਟੈਂਡਰ ਪ੍ਰੋਸੈਸ,
ਹਾਂਜੀ, ਉਹਦੇ 'ਚ ਤਾਂ ਕੋਈ ਵੀ ਆ ਸਕਦਾ, ਉਸ 'ਚ ਇਹ ਤਾਂ ਨਹੀਂ ਦੇਖਿਆ ਜਾਂਦਾ ਹੈਗਾ।
ਠੀਕ ਹੈ।
ਹਾਂਜੀ।
ਤੁਹਾਡੇ ਨਾਲ ਕੋਈ ਨਹੀਂ ਉਹਦਾ ਕੋਈ ਲੈਣ ਦੇਣ, ਕੋਈ ਹੋਰ ਕੁਛ ਰਾਬਤਾ
ਨਹੀਂ ਨਹੀਂ ਨਹੀਂ, ਸਾਡਾ ਕੋਈ ਨਹੀਂ, ਉਹ ਤਾਂ ਕੰਮ ਕਰਦਾ ਆਪਣਾ, ਠੀਕ ਹੈ। ਜਿੰਨੇ ਫੜ ਕੇ ਲਿਆਂਦਾ ਪਸ਼ੂ, ਅਸੀਂ ਉਨੇ ਪੈਸੇ ਦਿੰਦੇ ਹਾਂ।
ਤੇ ਨਾ? ਉਹ ਜਿਹੜੀ ਨਾ GPS ਲੱਗਿਆ ਹੁੰਦਾ ਮਸ਼ੀਨ ਉੱਤੇ ਗੱਡੀ 'ਤੇ, ਉਹ ਵੀ ਚਿੱਪ ਕੱਢ ਦਿੰਦੇ ਆ, ਪਿੰਡਾਂ 'ਚੋਂ ਲਿਆਉਂਦਾ ਖਾਨਾ ਪੂਰਤੀ ਵਾਸਤੇ।
ਨਹੀਂ, ਉਹਦੇ 'ਚ GPS ਲਾਉਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਜੀ ਕੋਈ।
ਨਹੀਂ, ਉਹ ਉਹਦੀ ਗੱਡੀ 'ਤੇ ਲੱਗਿਆ ਹੁੰਦਾ।
ਹਾਂ।
ਇੱਕ ਹੋਰ ਪੁਆਇੰਟ ਆ ਕਿ ਉਹਨੇ ਆਪਦੇ ਟਰੈਕਟਰ ਟਰਾਲੀ 'ਤੇ MC ਲਿਖਾ ਰੱਖਿਆ, ਉਹ ਲੀਗਲ ਹੈ ਇਸ ਤਰ੍ਹਾਂ ਲਗਾਉਣਾ?
ਨਹੀਂ, ਉਹ ਤਾਂ ਫਿਰ ਉਹ ਨਗਰ ਨਿਗਮ ਦੇ ਉਹ ਕਰਦਾ ਨਾ, ਤਾਂ ਲਿਖ ਲਿਆ ਹੋਣਾ ਉਹਨੇ।
ਓਕੇ, ਪਰ ਲਿਖ ਨਹੀਂ ਸਕਦਾ ਨਾ ਜੀ ਪ੍ਰਾਈਵੇਟ ਵਹੀਕਲ 'ਤੇ।
ਹਾਂ, ਉਹ ਤਾਂ ਪਤਾ ਤਾਂ ਨਹੀਂ, ਅਦਰਵਾਈਜ਼ ਤਾਂ ਫਿਰ ਪਤਾ ਹੀ ਨਹੀਂ ਚੱਲੇਗਾ ਜੀ ਪ੍ਰਾਈਵੇਟ ਬੰਦਾ ਜਾਂ ਕੌਣ ਹੈਗਾ।
ਓਕੇ।
ਉਹ ਨਗਰ ਨਿਗਮ ਦੇ ਬਿਹਾਫ 'ਤੇ ਕੰਮ ਕਰ ਰਿਹਾ ਨਾ ਜੀ। ਅਸੀਂ ਕਿਸੇ ਨੂੰ ਟੈਂਡਰ ਦਿੱਤਾ ਤਾਂ ਨਗਰ ਨਿਗਮ ਦਾ ਜਿਹੜਾ ਉਹ ਯੂਜ਼ ਕਰ ਸਕਦਾ ਨਾ ਫਿਰ ਉਹਨਾਂ।
ਵੀ ਤੁਹਾਡੇ ਨੌਲੇਜ 'ਚ ਹੈ ਵੀ ਵਿਜੀਲੈਂਸ ਕੋਲ ਵੀ ਸ਼ਿਕਾਇਤ ਹੋਈ ਹੈ?
ਨਹੀਂ ਨਹੀਂ, ਮੇਰੀ ਕੋਈ ਨੌਲੇਜ ਨਹੀਂ।
ਅੱਛਾ, ਚਲੋ ਠੀਕ ਹੈ ਜੀ, thank you.
ਹਾਂ, ਹਾਂਜੀ ਹਾਂਜੀ।
ਅਸੀਂ ਮੋਹਾਲੀ ਨਗਰ ਨਿਗਮ ਦਾ ਜੋ ਅਵਾਰਾ ਪਸ਼ੂਆਂ ਨੂੰ ਲੈ ਕੇ ਇੱਕ ਵੱਡਾ ਸਕੈਂਡਲ, ਲੱਖਾਂ ਰੁਪਈਆ ਮੋਹਾਲੀ ਨਗਰ ਨਿਗਮ ਖਰਚ ਕਰਦਾ ਹੈ, ਪਰ ਮੋਹਾਲੀ ਸ਼ਹਿਰ ਨੂੰ ਪਸ਼ੂਆਂ ਤੋਂ ਕੋਈ ਰਾਹਤ ਨਹੀਂ। ਤਕਰੀਬਨ 11-1200 ਮੱਝਾਂ ਮੋਹਾਲੀ ਸ਼ਹਿਰ ਦੇ ਵਿੱਚ ਨਿੱਤ ਦਿਨ ਚਰਦੀਆਂ ਨੇ, ਜੋ ਵੱਡੇ ਹਾਦਸਿਆਂ ਦਾ ਕਾਰਨ ਬਣਦੀਆਂ ਨੇ। ਇਹਨਾਂ ਉੱਤੇ ਮੋਹਾਲੀ ਨਗਰ ਨਿਗਮ ਵੱਲੋਂ ਪੈਸਾ ਵੀ ਖਰਚ ਕੀਤਾ ਜਾਂਦਾ ਹੈ ਤੇ ਸਰਕਾਰ ਨੇ ਗਊ ਸੱਸ ਵੀ ਲਾਇਆ ਹੋਇਆ, ਜੋ ਆਮ ਲੋਕਾਂ ਦੀਆਂ ਜੇਬਾਂ ਵਿੱਚੋਂ ਨਿਕਲਦਾ ਹੈ, ਪਰ ਨਾ ਉਹ ਗਊ ਸੱਸ ਦਾ ਕੋਈ ਫਾਇਦਾ ਮਿਲ ਰਿਹਾ, ਨਾ ਜੋ ਨਗਰ ਨਿਗਮ ਵੱਲੋਂ ਠੇਕਾ ਦਿੱਤਾ ਜਾਂਦਾ ਉਹਦਾ ਕੋਈ ਫਾਇਦਾ ਮਿਲ ਰਿਹਾ। ਸੋ ਵੇਖਦੇ ਹਾਂ ਹੁਣ ਮਾਮਲਾ ਜਦੋਂ ਉਜਾਗਰ ਹੋਇਆ, ਇਸ ਮਾਮਲੇ ਤੇ ਨਗਰ ਨਿਗਮ ਮੋਹਾਲੀ ਕੀ ਕਾਰਵਾਈ ਕਰੇਗਾ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।